ਲੈ ਓਏ ਸੁੱਬੂ ਰਾਮਾ, ਅੱਜ ਨੀ ਬਣਦੀ ਗੱਲ, ਅੱਜ ਤਾਂ ਝੋਲੀ ਵੀ ਨਹੀਂ ਚੱਕੀ ਜਾਂਦੀ। ਹੁਣ ਤਾਂ ਸੱਜੂ ਪ੍ਰਧਾਨ ਕੋਲ ਜਾ ਕੇ ਹੀਲਾ ਕਰਨਾ ਹੀ ਪਊਗਾ ਮੈਨੂੰ, ਐ ਨਹੀਂ ਚੱਲਦਾ ਸਰੀਰ ਮੇਰਾ।
ਹੁਣ ਤੂੰ ਦੇਖ ਜੱਲਿਆ, ਮੈਂ ਮੈਂ ਤਾਂ ਸਾਲੇ ਦੀਆਂ ਕਲਕਿਆਰੀਆਂ ਪਵਾ ਦੂੰ, ਮੈਂ ਤੈਨੂੰ ਦੱਸਦਾ।
ਓਏ ਕਾਦੇ ਪਿੱਛੇ ਮੇਰੇ ਰਾ ਕਿਉਂ ਪੰਗੇ ਨਵੇਂ ਨਵੇਂ ਖੜੇ ਕਰਦਾ? ਕੀ ਹੋ ਗਿਆ ਤੀ?
ਹੋਣਾ ਕੀ ਹੈ, ਉਹ ਆ ਗਿਆ ਪੰਚਾਇਤ ਮੈਂਬਰ ਤਾਰੀ।
ਹਾਂ।
ਮੈਨੂੰ ਕਹਿੰਦਾ ਨਾਲ ਲੜ, ਮੈਂ ਤਾਂ ਲੜੂੰਗਾ ਜਾਂ ਭੱਜ, ਤੇਰੇ ਵਰਗੇ ਵੀਹ ਫਿਰਦੇ ਨੇ ਮਹਾ।
ਕਾਹਤੋਂ?
ਉਹ ਕਰੀ ਉਹ ਹੈ ਨਹੀਂ।
ਹਾਂ।
ਮੇਰੇ ਸਾਲੇ ਦੀ ਬੋਲੀ ਜਾਂਦੀ ਆ ਉਹੀ।
ਤੈਨੂੰ?
ਆਹੋ, ਨਾ ਮੇਰਾ ਕੱਪੜਾ ਧੋਵੇ ਜੱਲਿਆ।
ਹਾਂ।
ਨਾ ਮੈਨੂੰ ਰੋਟੀ ਦੇਵੇ ਟਾਈਮ ਨਾਲ।
ਤੇਰਾ ਟਾਈਮ ਨਹੀਂ ਬਾਈ ਲੰਘਦਾ ਫਿਰ, ਤੂੰ ਤਾਂ ਫਿਰ ਗਿਆ ਲੈ।
ਮੈਂ ਤਾਂ ਹੁਣ ਕਹਿਤਾ।
ਹਾਂ।
ਮੈਂ ਤਾਂ ਰਿਸ਼ਤੇਦਾਰਾਂ ਨੂੰ ਵੀ ਕਹਿਤਾ।
ਹਾਂ।
ਮਹਾ ਬਾਈ ਮੈਂ ਨਹੀਂ ਮੰਨਦਾ ਹੈਗਾ, ਮੈਂ ਤਾਂ ਜ਼ਮੀਨ ਵੰਡਾ ਕੇ ਛੱਡੂ।
ਤੇਰਾ ਹਿੱਸਾ ਬੋਲਦਾ ਹੈ, ਤੈਂ ਤਾਂ ਲੈਣਾ ਹੀ ਲੈਣਾ ਫਿਰ ਉਹ।
ਤੂੰ ਨਾਲ ਹੈ ਜੱਲਿਆ?
ਮੈਂ ਤੇਰੇ ਨਾਲ ਆ।
ਇੱਕ ਮੇਰਾ ਬੰਦਾ ਤੂੰ ਹੀ ਆ ਸਾਰੇ ਪਿੰਡ 'ਚ।
ਮੇਰੀ ਗੱਲ ਸੁਣ ਲਾ, ਮੈਂ ਤੇਰੇ ਨਾਲ ਆ, ਤੈਨੂੰ ਘਬਰਾਉਣ ਦੀ ਲੋੜ ਨਹੀਂ।
ਮੈਂ ਨਹੀਂ ਘਬਰਾਉਂਦਾ ਮੈਂ ਤਾਂ।
ਚਾਹੇ ਅੱਧੀ ਰਾਤ ਨੂੰ ਆਵਾਜ਼ ਮਾਰ ਲਈ।
ਉਹ ਮੈਂ ਤੂੰ ਨਾਲ ਖੜਾ।
ਨਾਲ ਖੜੇ ਆਪਾਂ ਤੇਰੇ।
ਫੇਰ ਤਾਂ ਆਪਾਂ ਪੜਾਕੇ ਪਾ ਦਾਂਗੇ ਜੱਲੇ।
ਪੜਾਕੇ ਕੀ, ਆਪਾਂ ਤਾਂ ਦੀਵਾਲੀ ਬਣਾ ਦਾਂਗੇ।
ਸੱਜੂ ਪ੍ਰਧਾਨ ਐਵੇਂ ਨਹੀਂ ਫਿਰਦਾ ਸੱਜੂ।
ਹਾਂ, ਮੈਂ ਤੇਰੇ ਨਾਲ ਆ।
ਹੂੰ।
ਜਿਵੇਂ ਵੀ ਕਹੇਗਾ ਗੂਠਾ ਵੀ ਲਾ ਦੂੰ ਮੈਂ ਉੱਤੇ।
ਬਸ ਫਿਰ ਤਾਂ ਜਮੀ ਗੁਰਦੇ ਬੈਂਗਣ ਬਣ ਕੇ ਜੱਲਿਆ।
ਹਾਂ, ਆਪਾਂ ਗਵਾਹੀ ਦੇ ਦਾਂਗੇ ਪੂਰੀ ਠੋਕ ਕੇ।
ਆ ਤਾਂ ਤਾਂ ਨਜ਼ਾਰਾ ਲਿਆ ਤਾਂ ਜੱਲਿਆ।
ਹਾਂ।
ਹੋਰ ਦੱਸ ਫਿਰ ਕੀ ਖਾਣਾ ਤੈਂ?
ਮੈਂ ਤਾਂ ਤਹਿਸੀਲਦਾਰ ਨੂੰ ਵੀ ਕਹਿ ਦੂੰ, ਪਟਵਾਰੀ ਨੂੰ ਵੀ ਕਹਿ ਦੂੰਗਾ।
ਹੈਗਾ ਜਾਣ ਪਛਾਣ ਵਾਲਾ?
ਵੀ ਹਾਂ ਹਾਂ।
ਤੇ ਜੱਜ ਦਾ ਫਿਰ ਮੈਨੂੰ ਸਿੱਧਾ ਫੋਨ ਕਰਦਾ।
ਮੈਂ ਤਾਂ ਆਉਣ ਜਾਣਾ ਹੈਗਾ ਮੇਰਾ ਕਚਹਿਰੀਆਂ 'ਚ।
ਵਾਹ ਲੈ, ਆ ਤਾਂ ਜਮੀ ਮੌਜ ਬਣ ਗਈ।
ਲੈ ਲੈ, ਮੈਨੂੰ ਤਾਂ ਪੁੱਛ ਕੇ ਗੱਲ ਕਰਦੇ ਨੇ ਉਹ।
ਫਿਰ ਐਂ ਦੱਸ ਜੱਲਿਆ, ਖਾਣਾ ਥੋੜਾ ਕਣਾ ਮਾਲ
ਹੈਗਾ ਓਏ।
ਪਿਆ ਆਹ ਕਾਦੇ ਵਾਸਤੇ ਆਪਣਾ?
ਉਹ ਚੱਲ ਕਾਹਨੂੰ, ਬਾਰਾਂ ਵੱਜ ਗਏ ਹੁਣ ਖਾ ਕੇ।
ਉਹ ਮੈਨੂੰ ਕਹਿੰਦਾ ਕਹਿੰਦਾ ਢਾਈ ਝੋਲਾ ਕਾਦੇ ਵਾਸਤੇ ਚੱਕਿਆ, ਉਤਾਰੀ ਜਾਂ ਮੈਂਬਰ ਜਾਂ।
ਅੱਛਾ।
ਉਹ ਮਹਾ ਤੂੰ ਕਹਾ ਚੱਲ ਓਏ।
ਮੈਂਬਰੀ ਮੈਂਬਰੀ ਘੋਟਦਾ ਸੀ।
ਆਹੋ।
ਆ ਕਹਿ।
ਉਹਨੇ ਸਿਖਾ ਕੇ ਭੇਜਿਆ ਆਪਣੇ ਵਾਲੇ ਨੇ, ਛੋਟੇ ਨੇ।
ਉਹ ਕਹਿ ਅਸੀਂ ਉਹ ਬਣਾਇਆ ਮੈਂਬਰ ਤੂੰ।
ਕਿਹਾ ਤੀ ਉਹਨੂੰ।
ਹਾਂ, ਵੀ ਸਾਡੇ ਤੇ ਘੋਟਦਾ ਤੂੰ।
ਹਾਂ, ਕਹਿੰਦਾ ਇਹ ਚ ਦਿਖਾ ਕੀ ਆ, ਮੈਂ ਤੂੰ ਕੀ ਦੇਖੇਗਾ ਇਹ ਚ ਓਏ?
ਆ
ਸਾਲਿਆ ਸਾਡਾ ਇਹ ਗਹਿਣਾ ਗਹਿਣਾ।
ਇਹਦੇ ਬਿਨਾਂ ਤਾਂ ਸਾਡਾ ਕੁਝ ਨਹੀਂ ਬਣਦਾ ਕਹਿ।
ਹਾਂ, ਫਿਰ ਮੈਨੂੰ ਐਂ ਦੱਸ ਜੈਲਿਆ।
ਹਾਂ।
ਹੁਣ ਗਾਹਾਂ ਵਾਲਾ ਆਪਾਂ ਕਿਵੇਂ ਲਾਈਏ ਇਹਦਾ ਜ਼ਮੀਨ ਬਣਾਉਣ ਵਾਲਾ ਸਿਸਟਮ?
ਮੈਂ ਤਾਂ ਐਂ ਕਹਿਣਾ, ਕੱਲ ਨੂੰ ਟਾਈਮ ਕੱਢ ਲਾ।
ਅੱਛਾ।
ਜਾਂ ਪਰਸੋਂ ਨੂੰ।
ਹੂੰ।
ਆਪਾਂ ਵਗ ਚੱਲਾਂਗੇ ਪਟਵਾਰੀ ਕੋਲੇ, ਉੱਥੋਂ ਫਰਦ ਲੈ ਕੇ ਹੈਂ ਫੇਰ ਆਪਾਂ ਤਹਿਸੀਲਦਾਰ ਦੇ ਵਗ ਜਾਂਗੇ, ਪੇਸ਼ ਹੋ ਜਾਂਗੇ।
ਪਟਵਾਰੀ ਕਰ ਦੂ ਕੰਮ?
ਪਟਵਾਰੀ ਕਰੂਗਾ, ਕਰੂਗਾ ਕਿਉਂ ਨਹੀਂ।
ਫਿਰ ਤਾਂ ਮੈਂ ਕਹਿੰਦਾ ਜਮੀ ਗੱਲ ਬਣ ਜੂ ਹੈ।
ਆਪਣਾ ਜਾਣ ਪਛਾਣ ਵਾਲਾ ਹੈਗਾ ਬੰਦਾ।
ਅੱਛਾ।
ਹਾਂ, ਉੱਥੇ ਇੱਕ ਮੁੰਡਾ ਲੱਗਿਆ ਹੋਇਆ ਪੀਣ, ਉਹਦੇ ਨਾਲ ਆਪਣੀ ਪੂਰੀ ਜਾਣ ਪਛਾਣ ਆ।
ਅੱਛਾ, ਫੋਨ ਨੰਬਰ ਹੈਗਾ ਤੇਰੇ ਕੋਲ?
ਜਦ ਮਰਜ਼ੀ ਕਹਿੰਦਾ ਆ ਜਾਓ ਵੀ ਤੁਹਾਡਾ ਕੰਮ ਪੱਕਾ ਹੋਊਗਾ। ਹਾਂ, ਪੂਰਾ ਖਾਸ ਆ ਜੀ, ਨਾ ਆਪਣਾ ਖਰਚਾ ਹੋਣ ਦੇਵੇ।
ਬੰਦਾ ਆਪਣਾ ਖਾਸ ਆ। ਉਹ ਦੇ ਦਿਆਂਗੇ ਵੀਹ ਤੀਹ ਹਜ਼ਾਰ ਰੁਪਈਆ ਜੱਲਿਆ, ਰੁਪਈਏ ਦਾ ਸਾਲੇ ਅੱਗ ਲਾਈ ਦੀ ਫੂਕਦੇ ਹੈਗੇ।
ਉਹ ਔਰ ਰੁਪਈਆਂ ਦੀ ਉਹਦਾ ਖੇਡ ਆ ਸਾਰੀ, ਪੈਸੇ ਨਾਲੇ ਪੈਸਾ ਫੈਂਕ ਤਮਾਸ਼ਾ ਦੇਖ।
ਪ੍ਰਧਾਨ ਜੀ,
ਉਹ ਆ ਭਾਈ ਬੱਬੀ ਆ।
ਕਿਹੜਾ ਆ ਗਿਆ ਇਹ?
ਹੋਰ ਪ੍ਰਧਾਨ ਜੀ, ਕਿਵੇਂ ਹੋ?
ਆ ਬੱਬੀ ਆਪਣੇ ਪਿੰਡ ਵਾਲਾ।
ਅੱਛਾ,
ਉਹ ਕਿਵੇਂ ਫਿਰਦਾ ਭਾਈ ਗੇੜੇ ਜੇ ਖਾਂਦਾ?
ਮੈਂ ਤਾਂ ਪ੍ਰਧਾਨ ਜੀ
ਆ ਜਾ ਉਰੇ ਆ ਜਾ,
ਹੋਰ ਸੁਣਾਓ ਪ੍ਰਧਾਨ?
ਬਹਿ ਜਾ ਬਹਿ ਜਾ। ਹੋਰ ਸੁਣਾ, ਠੀਕ ਆ?
ਬਸ ਕਾਹਦੇ ਠੀਕ ਹੈ ਜੀ ਪ੍ਰਧਾਨ ਜੀ।
ਉਹ ਕਿਵੇਂ ਕੁੰਗੜਿਆ ਫਿਰਦਾ ਛੋਟੇ ਭਾਈ?
ਉਹ ਬਸ ਜੀ ਕੀ ਦੱਸੀਏ, ਤੁਹਾਨੂੰ ਪਤਾ ਹੀ ਆ, ਅਮਲੀ ਸਰੀਰ ਹੈ ਜੀ, ਕੀ ਕਰੀਏ, ਅਮਲੀ ਬੰਦੇ ਦਾ ਤੁਹਾਨੂੰ ਪਤਾ ਹੀ ਹੈ।
ਉਹ ਮੇਰੇ ਤਾਂ ਕਾਇਮ ਰਿਹਾ ਕਰ, ਕੁਛ ਨਹੀਂ।
ਕਾਹਨੂੰ ਕਾਇਮ ਜੀ ਕਰੋਗੇ ਕਾਇਮ, ਹੁਣ ਤੁਸੀਂ ਕਰੇਂਗੇ ਉਹ ਮੈਂ ਤਾਂ
ਓਏ ਤੂੰ
ਉਹ ਬਾਈ ਨੂੰ ਯਾਦ ਕਰ ਲਿਆ ਕਰ ਜੇ ਕੋਈ ਇਹੋ ਜਿਹੀ ਘਾਟ ਵਾਧ ਹੁੰਦੀ ਆ।
ਤੁਹਾਡੇ ਕੋਲ ਆਇਆ ਬਾਈ ਕੋਲ ਹੀ ਆਇਆ ਜੀ, ਸਾਰਾ ਸਰੀਰ ਟੁੱਟਿਆ ਪਿਆ ਦੁੱਖਦਾ।
ਕੀ ਚਾਹੀਦਾ ਤੈਨੂੰ ਬਈ?
ਓਏ ਹੁਣ ਸਮਾਨ ਸਮੂਨ ਖਵਾਓ ਪੂਰਾ, ਕਾਇਮ ਕਰੋ ਅਮਲੀ ਬੰਦੇ ਨੂੰ।
ਲੈ ਕਰ ਲਾ ਗੱਲ।
ਮੈਂ ਕਹਿੰਦਾ ਕਣਾ ਦੇਖਦਾ ਸੱਜੂ ਪ੍ਰਧਾਨ ਸੱਜੂ ਪ੍ਰਧਾਨ।
ਕਿਹੜਾ ਜਨਾ
ਹੋਰ ਪ੍ਰਧਾਨ ਜੀ, ਹੁਣ ਤੁਹਾਡਾ ਦਾ ਨਾਂ ਚੱਲਦਾ ਹੈ।
ਉਹ ਬਾਈ ਪ੍ਰਧਾਨ ਜੀ ਪ੍ਰਧਾਨ ਜੀ ਤਾਂ ਹੀ ਹੁੰਦੀ ਆ, ਉਹ ਕਿਹੜਾ ਪੁੱਛਦਾ?
ਉਹ ਮੈਂ ਕਹਿੰਦਾ ਬੱਬੀ ਫਿਰ ਆਪਾਂ ਵੋਟਾਂ 'ਚ ਨਾ ਖੜ ਜਾਈਏ, ਪਾਉਣਗੇ ਲੋਕ ਵੋਟ?
ਹਾਂ ਬਿਲਕੁਲ ਖੜੋ ਪ੍ਰਧਾਨ ਜੀ, ਆਪਾਂ ਲੈ ਚੱਕ ਦਾਂਗੇ ਫੱਟੇ ਆਪਾਂ ਤਾਂ ਜੀ।
ਕਿਉਂ ਚੱਲਿਆ?
ਸਰ ਸਰਪੰਚ ਬਣਾ ਦਿੰਨੇ ਆ ਬਾਈ ਨੂੰ।
ਸਰਪੰਚ ਤਾਂ ਤੁਸੀਂ ਬਣੇ ਪਏ ਹੋ। ਹਾਂ ਬਣ ਗਏ ਜੀ, ਬਣ ਗਏ ਪੱਕੇ।
ਉਹ ਛੱਜੂ ਪ੍ਰਧਾਨ ਤੋਂ ਸਰਪੰਚ ਬਣ ਜੂਗਾ।
ਉਹ ਲੈ ਤੂੰ ਐਂ ਕਰ ਬੱਬੀ ਆ ਉਹ ਕਿੱਧਰ ਲੰਘ ਗਈ ਮੇਰੇ ਸਾਲਿਆਂ ਦੀ।
ਬਣ ਜੂ ਜੀ, ਬਣ ਜੂ। ਹਾਂ ਜੀ ਪ੍ਰਧਾਨ ਜੀ। ਉਹ ਦੋ ਪੂਰਾ ਜੀ, ਇਹਦਾ ਬਾਲਾ ਹੀ ਸਰੀਰ ਦਾ ਔਖਾ।
ਮੈਨੂੰ ਵੀ ਦਿਖਾ ਦੇ ਓਏ। ਚੱਲ ਮੈਂ ਨਹੀਂ ਦੇਖਦਾ।
ਯਾ ਫਿਰਦੇ ਨੇ ਗਵਾਂਢੀ ਮੇਰੇ ਸਾਲੇ, ਹੁਣੇ ਲਾ ਦੇਣਗੇ ਤੈਨੂੰ। ਕੈੜੀ ਬਹੁਤ ਮੁੱਠੀ ਕਰ ਉਹਨਾਂ ਨੂੰ, ਬੰਦ ਕਰ ਲਾ।
ਉਹ ਬਸ ਬਸ ਪ੍ਰਧਾਨ ਜੀ, ਬਸ ਬਸ, ਬਣ ਗਿਆ ਕੰਮ, ਬਣ ਗਿਆ ਕੰਮ, ਬਣ ਗਿਆ।
ਪਾਣੀ ਘੁੱਟ ਲਈ ਪੀਣੀ ਨਾਲ।
ਇਥੋਂ ਪੀਲਾ ਚ ਬੱਚੇ ਚੋਂ ਪਾਣੀ।
ਹੁਣ ਤਾਂ ਉੜਿਆ
ਚੱਲ
ਹਾਂ
ਫਿਰੂ, ਹੁਣ ਤਾਂ ਉੜਿਆ ਫਿਰੂ ਬੱਬੀ, ਹੁਣ ਤਾਂ ਉੜਿਆ ਫਿਰੂ।
ਆ ਜਾ ਫਿਰ ਖਾ ਕੇ ਗੱਲਬਾਤ ਸੁਣਾ ਕੋਈ ਹੈ ਨਹੀਂ। ਕੀ ਕਹਿੰਦਾ, ਵੋਟਾਂ ਵਾਟਾਂ ਪਾਉਣਗੇ ਆਪਾਂ ਲੋਕ?
ਉਹ ਬਾਈ ਜਦੋਂ ਆਪਣੀ ਗਵਾਹੀ ਦੇ ਰਿਹਾ ਏ, ਹੁਣ ਇਹੋ ਜਿਹੇ ਬੰਦੇ ਕੱਢ ਕੇ ਰੱਖੀ ਪੰਜ ਸੱਤ ਬੰਦੇ।
ਕਿਤੇ ਮਹਾ ਉਹੀ ਨਾ ਮੇਰੇ ਸਾਲੇ ਖਾ ਕੇ ਹੁਰਰ ਕਰ ਜਾਣ।
ਉਹ ਨਹੀਂ ਨਹੀਂ ਐ ਨਹੀਂ ਕਰਦੇ, ਹੁਣ ਤੇਰੀ ਵੀ ਤਾਂ ਕੋਈ ਬਣੀ ਹੋਈ ਹੈਗੀ ਉਹ ਆ
ਮੈਂ ਤਾਂ ਆਪਣਾ ਸਿੱਕਾ ਚੱਲਦਾ, ਜੱਜ ਸਿੱਧਾ ਫੋਨ ਚੱਕਦਾ ਜੱਜ।
ਬਾਈ, ਫੇਰ ਹੋਰ ਕੀ ਚਾਹੀਦਾ ਫਿਰ ਆਪਾਂ ਨੂੰ ਹੈ?
ਕਰਾ ਦਈਏ ਫਿਰ ਬੱਲੇ ਬੱਲੇ ਐਤਕੀ।
ਬੱਲੇ ਬੱਲੇ ਐਤਕੀ ਤਾਂ ਫਿਰ ਸਰਪੰਚੀ ਦਾ ਤੇ ਕੱਢ ਦੇ ਝੰਡਾ।
ਨਾਲੇ ਨਾਲੇ ਆਪਾਂ ਬਣਾਵਾਂਗੇ ਜ਼ਮੀਨ, ਨਾਲੇ ਖੜਾਂਗੇ ਵੋਟਾਂ 'ਚ। ਫਿਰ ਤੈਨੂੰ ਮੈਂਬਰ ਨਾ ਬਣਾ ਦੇ ਚੱਲਿਆ।
ਹਾਂ ਜਾਂ ਤੂੰ ਸਰਪੰਚ ਹੋਂਗੇ ਮੈਂਬਰ ਤਾਂ ਮੈਂ ਪੱਕਾ ਹੀ ਆ ਫਿਰ,
ਆ ਤਾਂ ਗੱਲ ਬਣ ਗਈ ਆ।
ਪੰਚਾਇਤ ਆਪਣੀ ਹੋ ਜਾਊਗੀ, ਇੱਕ ਪਾਸੇ ਇਹਨੂੰ ਆਪਣੀ ਜੀ ਨੂੰ ਲੈ ਲਾਂਗੇ।
ਬਸ ਬਸ ਇਹਨੂੰ ਬੱਬੀ ਨੂੰ।
ਚੱਲ ਹਾਂ
ਉਹ ਬੱਬੀ ਉਰੇ ਆ, ਕਿੱਧਰ ਲੰਘ ਗਿਆ ਓਏ?
ਆ ਗਿਆ ਜੀ, ਆ ਗਿਆ ਪ੍ਰਧਾਨ ਜੀ।
ਆਪਣੇ
ਹੁਣ ਤਾਂ ਕਾਟੋ ਖੁੱਲਾ ਪਿਆ, ਹੁਣ ਦੱਸੋ ਤੁਸੀਂ ਕੀ ਬਣਾਉਣਾ? ਤੁਹਾਨੂੰ ਪ੍ਰਧਾਨ ਮੰਤਰੀ ਬਣਾ ਦਈਏ ਮੋਦੀ?
ਹਾਂ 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 ਕਿਉਂ
ਕੀ ਆ? ਲੈ
ਤਾਂ ਗੱਲੇ ਬਣ
ਇਹਦਾ ਹੱਡਾ
ਬੱਬੀ ਮਾਰੋ ਹੱਥ ਤੇ ਹੱਥ।
ਜੂਗੀ। ਲੈ ਇਹ ਤਾਂ ਬਣੀ ਆ
ਵਾਹ
ਇਹਦਾ ਹੱਡਾਂ ਤੇ ਰਚ ਗਈ ਇਹਦੇ।
ਸਰਪੰਚ।
ਵਾਹ ਵੀ ਵਾਹ।
ਹੁਣ ਤਾਂ ਪਰਵਾਹ ਨਾ ਕਰੋ, ਹੁਣ ਤਾਂ ਸ਼ਾਮ ਤੱਕ ਕਾਟੋ ਫੁੱਲਾਂ ਦੀ ਰਹੂ।
ਲੈ ਵੀ ਪ੍ਰਧਾਨ ਸਿਆ, ਹੁਣ ਤਾਂ ਪੱਕਾ ਕੰਮ ਆ।
ਕਰਦੇ ਨੇ ਲੋਕ ਪ੍ਰਧਾਨ ਪ੍ਰਧਾਨ।
ਲੈ ਪੂਰੇ ਜੀ ਪੂਰੇ ਪਿੰਡ 'ਚ ਤਾਂ ਤੁਹਾਡੀ ਚਰਚਾ ਫੁੱਲ ਆ ਪ੍ਰਧਾਨ ਜੀ।
ਬੱਬੀ ਤੇਰੀ ਡਿਊਟੀ ਆ, ਮਾਲ ਮੂਲ ਜਦ ਮਰਜ਼ੀ ਛਕ ਜਾ ਕਰਾ ਕੇ, ਤੈਂ ਗੌਰ ਰੱਖਣੀ ਆ ਲੋਕਾਂ ਦੀ।
ਠੀਕ ਆ ਪ੍ਰਧਾਨ ਜੀ, ਠੀਕ ਆ,
ਸੱਜੂ
ਕੀ ਗੱਲਾਂ
ਪੂਰੀ ਜੀ ਪੂਰੀ ਪ੍ਰਧਾਨ ਜੀ।
ਪ੍ਰਧਾਨ ਮੇਰੀ ਗੱਲ ਸੁਣ ਲੈ ਬਾਈ, ਪਿੰਡ ਦੇ ਵਿੱਚ ਬੰਦੇ ਨੇ ਤਾਂ ਕਹਿਣਾ ਹੀ ਕਹਿਣਾ, ਬੁੜੀਆਂ ਵੀ ਛੱਜੂ ਪ੍ਰਧਾਨ ਕਹਿਣ ਲੱਗ ਗਈਆਂ।
ਸੱਜੂ ਪ੍ਰਧਾਨ, ਸੱਜੂ ਪ੍ਰਧਾਨ ਕਹਿਣ ਲੱਗ ਗਈਆਂ।
ਬੁੜੀਆਂ ਮੈਂ ਕਹਿੰਦਾ ਜ਼ਿਆਦੇ ਫਿਰਦੀਆਂ ਨੇ।
ਹੋਰ
ਹੈ
ਹੋਰ
ਇਹ ਕਹਿੰਦੇ ਇਹ ਕੱਢੂ ਕੰਮ ਪਿੰਡ ਦੇ।
ਜੱਜਾ ਤੈਨੂੰ ਬਣਾ ਦੇਣਾ ਮੈਂਬਰ ਆਪਾਂ ਨੇ, ਫਿਰ ਮੈਂ ਕਹਿੰਦਾ ਟਿੱਚ ਫੋਨ ਹੈਗਾ ਉਹਦੇ ਤੇ ਆਪਾਂ ਗੱਲਾਂ ਕਰਨੀਆਂ ਨੇ।
ਹਾਂ ਜੀ ਵਾਹ
ਵਾਹ ਜੀ ਵਾਹ, ਫਿਰ ਤਾਂ ਸਿੱਧਾ ਅਫਸਰਾਂ ਨਾਲ ਸਿੱਧੀ ਗੱਲ ਕਰਕੇ ਪਿੰਡ ਚੋਂ।
ਵਾਹ ਕਹਿੰਦਾ ਮਹਾ ਜੱਜ ਸਿੱਧਾ ਫੋਨ ਕਰਦਾ ਮੈਨੂੰ।
ਵਾਹ ਜੀ ਵਾਹ ਜੀ ਵਾਹ, ਫਿਰ
ਪ੍ਰਧਾਨ ਜੀ, ਪਿੰਡ ਵਾਲੀ ਸ਼ਾਮਲਾਟ ਵੀ ਦੱਬ ਲਾਂਗੇ ਫਿਰ ਤਾਂ।
ਲੈ ਆ ਇਹ ਤਾਂ ਆਪਣੀ ਤਾਂ ਪੰਚਾਇਤ ਬਣੀ ਬਣਾਈ ਆ ਫਿਰ।
ਹੋਰ ਹੋਰ ਕੀ, ਟੋਬੇ ਟੂਬੇ 'ਚ ਪਾ ਕੇ ਭਰਤ ਸਭ ਉੱਥੇ ਬਣਾ ਦਾਂਗੇ ਘਰ, ਲੋਕਾਂ ਦੇ ਗਰੀਬਾਂ
ਇਹ ਤਾਂ ਫਿਰ ਕਮਾਈ ਵਾਧੂ ਹੋ ਗਈ।
ਫਿਰ
ਨੂੰ ਦੇ ਦਾਂਗੇ ਜੀ ਘਰ ਬਣਾ ਬਣਾ ਕੇ।
ਇੱਕ ਕੋਠੀ ਇਹਨੂੰ ਪਾ ਦੀ ਫਿਰ।
ਇੱਕ ਕੋਟੀ ਮੈਨੂੰ ਪਾ ਦਿਓ, ਮੈਂ ਵੀ ਸੜਾ ਛੜਾਂਗ ਤੁਹਾਡੇ ਨਾਲ ਫਰੀ ਜਾਊਂਗਾ ਜੀ ਤੁਹਾਡੇ ਨਾਲ।
ਮੈਂ ਕਹਿੰਦਾ ਦੋ ਫਿਰ ਮੈਂ ਕਹਿੰਦਾ ਐਤਕੀ ਆਪਾਂ ਛੜਿਆਂ ਦੀ ਪੰਚਾਇਤ ਬਣਾਉਂਦੇ ਹਾਂ।
ਹੋਰ ਜੀ ਹੋਰ, ਸਾਰੇ ਤਿੰਨੇ ਤਾਂ ਸੜੇ ਬੈਠੇ ਜੀ ਆਪਾਂ।
ਲੈ ਫਿਰ
ਮੈਂ ਕਹਿੰਦਾ ਫਿਰ ਤਾਂ ਲੈ ਬਾਈ ਬਣੇ ਹੀ ਕੰਮ ਹੈ।
ਲੈ ਫਿਰ ਉੱਠੋ, ਹੁਣ ਹੋ ਗਿਆ ਚਾਹ ਦਾ ਟਾਈਮ, ਆਪਾਂ ਚੱਲਦੇ ਆਂ ਪਿੰਡ ਨੂੰ।
ਹੈਂ
ਲੈ ਚਾਹ ਜ਼ਰੂਰੀ ਹੈ ਜੀ, ਮਾਲ ਤੋਂ ਬਾਅਦ ਤਾਂ ਚਾਹ ਜ਼ਰੂਰੀ ਹੈ ਨਾ ਪ੍ਰਧਾਨ ਜੀ।
ਹਾਂ
ਚੱਲ ਫਿਰ ਆ ਜਾਓ ਕਰਨ ਜਾਈਏ।
ਚਲੋ ਪ੍ਰਧਾਨ ਜੀ ਫਿਰ ਚਲੋ ਚੱਲੀਏ ਤੁਹਾਡੇ ਪ੍ਰਧਾਨ।
ਚੱਲ ਬਾਈ ਫਿਰ ਕਰਾ। ਸੱਜੂ ਪ੍ਰਧਾਨ ਮੈਂ ਤੇਰੇ ਨਾਲ ਆ, ਸਰਪੰਚ ਖੜ ਚਾਹੀ ਮਰਜ਼ੀ ਜੋ ਖੜ ਜਾ।
ਬਸ ਆਪਾਂ
ਸੱਜੂ ਪ੍ਰਧਾਨ ਜਿੰਦਾਬਾਦ।
ਉਹ ਬਸ ਬੌਲਿਆ, ਹਲੇ ਨਹੀਂ ਹਲੇ ਨਹੀਂ, ਆਪਾਂ ਨੇ ਖੌਰੂ ਨਹੀਂ ਪਾਉਣਾ ਬਾਈ।
ਜਿੰਦਾਬਾਦ। ਉਹ ਛੋ ਨਹੀਂ ਕਰਨਾ ਆਪਾਂ ਨੇ ਬਾਈ, ਠੀਕ ਆ।
ਠੀਕ ਹੈ ਜੀ, ਠੀਕ ਹੈ ਪ੍ਰਧਾਨ ਜੀ, ਠੀਕ।
ਇਹ ਕਿੱਧਰ ਮਰ ਗਏ ਮੇਰੇ ਸਾਲੇ ਹੈਂ? ਉਹ ਬਣੀ ਦਿੰਦਾ ਜੈਲਾ ਆ, ਕਰਾਂ ਫਿਰ ਫੋਨ ਉਹਨੂੰ। ਹੈਲੋ ਜੈਲੇ, ਉਹ ਬਈ ਕਿੱਧਰ ਮਰ ਗਿਆ? ਆ ਜਾ ਆ ਜਾ, ਇੱਥੇ ਆ ਜਾ, ਖੇਤ ਵਾਲੀ ਮੋਟਰ ਟਿੱਬਿਆਂ ਵਾਲੀ ਆ ਜਾ, ਇੱਥੇ ਲਾਵਾਂਗੇ ਅੱਜ ਮਹਿਫਲਾਂ, ਆ ਜਾ। ਇਹ ਟਿੱਚ ਫੋਨ ਦਾ ਵੀ ਔਖਾ ਹੀ ਆ। ਹੈਂ,
ਪ੍ਰਧਾਨ ਜੀ ਸਤਿ ਸ੍ਰੀ ਅਕਾਲ।
ਆਓ ਆਓ ਭਾਈ ਜੈਲੇ, ਆ ਜਾ ਆ ਜਾ, ਬੈਠ ਉਰੇ ਬੈਠ ਕੇ।
ਹੋ ਕੀ ਹਾਲ ਚਾਲ ਆ? ਬੜੀ ਦੂਰ ਡੇਰਾ ਲਾ ਲਿਆ ਆ ਕੇ ਹੈ।
ਫਿਰ ਪਿੰਡੇ ਦਾ ਤੈਨੂੰ ਪਤਾ ਮੇਰੇ ਸਾਲੇ ਲੋਕ ਮੱਚਦੇ ਬਹੁਤ ਨੇ।
ਓਏ ਆਹੋ ਇਹ ਵੀ ਗੱਲ ਠੀਕ ਹੈ ਵੀ ਇਕੱਠੇ ਕਾਹਤੋਂ ਰਹਿੰਦੇ ਨੇ ਹਨਾ।
ਆਹੋ, ਤੜਫਦੇ ਬਹੁਤ ਨੇ। ਮੈਂ ਕਹਿੰਦਾ ਲੋਕ
ਹਾਂ ਹਾਂ ਇਹ ਤਾਂ ਬਹੁਤ ਖਰਾਬ ਨੇ, ਜੁੱਤੀ ਇੱਧਰ ਹੀ ਕੱਢ ਦੇਣਾ ਹੈ।
ਇੱਧਰੋਂ ਕੱਢਦੇ, ਇੱਧਰੋਂ ਕੱਢਦੇ।
ਹਾਂ ਇਹਦਾ ਤੜਫ ਬਹੁਤ ਤੜਫਦੇ ਨੇ ਆਪ ਨੂੰ ਇਕੱਠਿਆਂ ਨੂੰ ਦੇਖ ਕੇ।
ਇਹ ਫਿਰ ਇਹਦਾ ਬਣਾ ਕੀ ਬਣਿਆ ਫਿਰ, ਇਹ ਜਿਹੜੀ ਗੱਲ ਚੱਲ ਰਹੀ ਤੇ ਇਹਦੀ ਜੌਣੇ ਦੀ?
ਕਿਹੜਾ ਕਿਹੜੀ ਗੱਲ? ਅੱਛਾ
ਹਾਂ
ਉਹ ਤਾਂ ਹੁਣ ਤੂੰ ਦੱਸ ਫਿਰ ਜਿਵੇਂ ਤੂੰ ਕਹੇਗਾ।
ਬਈ, ਮੈਂ ਤਾਂ ਇਹਨੂੰ ਛੋਟੇ ਨੂੰ ਕਹਿਤਾ, ਮਹਾ ਮੈਂ ਤਾਂ ਇਹ ਗੱਲ ਤੇ ਅੜ ਗਿਆ, ਮੇਰੇ ਨਾਲ ਤਾਂ ਹੁਣ ਜੈਲਾ ਖੜਾ, ਮੈਂ ਨਹੀਂ ਪਿੱਛੇ ਮੁੜਦਾ ਬਈ।
ਹਾਂ ਪੱਕਾ ਰਹੀਂ ਪੱਕਾ।
ਮੈਂ ਕਹਿੰਦਾ ਆਪਾਂ ਤਾਂ ਪੜਾਕੇ ਪਾ ਦਾਂਗੇ, ਪੜਾਕੇ ਜੈਲਿਆ।
ਜੇ ਤੂੰ ਹੱਲ ਗਿਆ, ਤੂੰ ਹੱਲ ਗਿਆ ਨਾ, ਸਾਡਾ ਕੁਝ ਨਹੀਂ ਰਹਿਣਾ।
ਮੈਂ ਕਹਿੰਦਾ ਤੂੰ ਜਮੇ ਨਾ ਚਿੰਤਾ ਕਰ ਜੈਲਿਆ।
ਮੇਰੀ ਗੱਲ ਸੁਣ ਲੈ, ਕੋਰਟ ਕਚਹਿਰੀਆਂ ਦੀ ਮੇਰੀ ਜ਼ਿੰਮੇਵਾਰੀ ਆ।
ਬਸ ਫਿਰ ਫੇਰ ਆਪਾਂ ਨੂੰ ਹੋਰ ਕੀ ਚਾਹੀਦਾ ਇਹ ਦੱਸ।
ਹਾਂ ਫਿਰ ਤੇਰਾ ਹਿੱਸਾ ਤੈਨੂੰ ਦਵਾ ਕੇ ਰਹੂੰਗਾ, ਚਾਹੇ ਦੀ ਜੋ ਮਰਜ਼ੀ ਹੋ ਜੇ।
ਉਹਦੇ ਕੱਢੇ ਨਹੀਂ ਜਲੂਸ ਵਾਲੇ ਦਾ, ਤੇਰੇ ਸਾਹਮਣੇ ਦੇਖ ਲੈ।
ਤਾਂ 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 ਵਧੀਆ ਕਰਿਆ ਉਦਣਾ,
ਹਾਂ, ਮੈਂ ਤਾਂ ਪਤੀੜਾ ਪਵਾ ਦੂੰ ਮੇਰੇ ਸਾਲੇ ਦੀਆਂ, ਮੈਂ ਕਹਿੰਦਾ ਪੜਾਕੇ ਪਾ ਦੂੰ ਪੜਾਕੇ।
ਕੰਨ ਹੋ ਗਏ ਕੰਨ ਉਹਨਾਂ ਨੂੰ ਵੀ ਉਹ ਤਾਂ ਡਰਨ ਲੱਗ ਗਏ ਤੇਥੋਂ। ਸਹੀ ਗੱਲ ਆ। ਮੈਨੂੰ ਜੱਲੀ ਉਹ ਮੈਂਬਰ ਦਾ ਜਿਹੜਾ ਕਹਿੰਦਾ ਸੀ ਤਾਰੀ, ਕਹਿੰਦਾ ਬਾਈ ਤੂੰ ਉਹਨੂੰ ਕੀ ਉਂਗਲੀ ਲਾਈ ਇਹਨਾਂ?
ਹਾਂ
ਮਹਾ ਬਾਈ ਮੈਂ ਕੁਛ ਨਹੀਂ ਕਹਿੰਦਾ।
ਖਾ ਜਾ ਓਏ, ਵੀ ਫਿਰਦੇ ਨੇ ਤੇਰੇ ਵਰਗੇ ਕਹਿ।
ਜੇ ਤੇਰੇ ਕੋਲੇ ਹੁਣ ਆਇਆ ਤੂੰ ਝੜਕਦੀ ਮਾੜਾ ਜਿਹਾ।
ਹਾਂ, ਝੜਕਦੀ ਮੈਂ ਮੈਂ ਤਾਂ ਹੋਰ ਸੋਚਦਾ ਜੈਲਿਆ ਕੋਨਾ ਲੈ ਲਾ ਬੰਦੇ ਖਾਣੀ,
ਹਾਂ ਹਾਂ ਓਏ ਹਜੇ ਤੂੰ ਠਹਿਰ,
ਮੈਂ ਕਹਿੰਦਾ ਪਾ ਦੇਣ ਦੇ ਪੜਾਕੇ।
ਹਜੇ ਜ਼ਮੀਨ ਤਾਂ ਲੈ ਲਾ।
ਹਾਂ, ਇਹ ਵੀ ਤੇਰੀ ਗੱਲ ਠੀਕ ਆ।
ਹੈਂ, ਉਹ ਆ ਕਿਹੜਾ ਆ ਗਿਆ?
ਓ ਭਰਾ ਜੀ, ਸਤਿ ਸ਼੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ ਭਾਈ, ਠੀਕ ਆ ਬੱਬੀ?
ਹਾਂ ਜੀ ਹਾਂ ਪ੍ਰਧਾਨ ਜੀ, ਠੀਕ ਆ ਠੀਕ ਆ, ਤੁਹਾਡੇ ਹੁੰਦੇ ਠੀਕ ਹੀ ਠੀਕ ਆ ਸਾਰਾ।
ਬਹਿ ਜਾ ਬਹਿ ਜਾ, ਆ ਜਾ
ਓਏ ਆ ਵੀ ਬੱਬੀ ਅਮਲੀ, ਇਹਨੇ ਵੀ ਲੱਭੇ ਲੈਂਦਾ ਆਪਾਂ ਨੂੰ ਹਨਾ।
ਹੋਰ ਬਾਈ ਜਰਨੈਲ, ਕੀ ਹਾਲ ਆ ਜਰਨੈਲ?
ਬਈ, ਬਾਲਾ ਪੱਕਾ ਤੂੰ ਵੀ ਹੈ, ਦੇਖ ਲੈ ਟੂਹੀ ਲਾ ਕੇ ਬਹਿ ਗਿਆ ਹੁੰਦਾ ਹੀ।
ਓਏ ਉਹ ਦੱਸ ਰਿਹਾ ਵੀ ਸਰੀਰ ਕਾਮਯਾਬ ਨਹੀਂ ਹੈਗਾ।
ਬਾਈ ਕੀ ਕਰੀਏ,
ਹੁਣ ਕੀ ਖਬਰਾਂ ਹੁੰਦੀਆਂ ਨੇ ਫਿਰ ਪਿੰਡ ਚੋਂ?
ਖਬਰਾਂ ਤਾਂ ਬਾਈ ਤੁਹਾਡੀਆਂ ਪ੍ਰਧਾਨ ਜੀ ਬੱਲੇ ਬੱਲੇ ਹੋਈ ਪਈ ਆ, ਤੁਸੀਂ ਵੋਟਾਂ 'ਚ ਖੜਨ ਦੀ ਤਿਆਰੀ ਕਰੋ ਬਸ।
ਪੱਕੀ ਗੱਲ ਆ? ਲੈ ਫਿਰ ਲੈ ਲਿਆ ਵੜ ਗਿਆ ਕੰਮ। ਮੈਂ ਕਹਿੰਦਾ ਮੈਂ ਤਾਂ ਖੌਰੂ ਪਾ ਦੂੰ ਸਾਲੇ ਪਿੰਡ 'ਚ।
ਫਿਰ ਮੈਂ ਵੀ ਮੈਂ ਵੀ ਮੈਂਬਰ ਬਣ ਜਾਊ ਕਿ ਨਹੀਂ?
ਤੂੰ ਤਾਂ ਬੱਟ ਤੇ ਪਿਆ, ਇਹਨੂੰ ਵੀ ਬਣਾਵਾਂਗੇ ਆਪਾਂ ਸ਼ੇਰ ਨੂੰ।
ਆਏ ਹਾਏ, ਮੈਨੂੰ ਤਾਂ ਹੁਣ ਟਾਈਮ ਕਰੋ ਜੀ ਮਾੜਾ ਜਿਹਾ, ਹਜੇ ਤਾਂ ਸਰੀਰ ਬਾਹਲਾ ਖਿੰਡਿਆ ਪਿਆ ਜੀ।
ਵਾਹ ਜੀ ਵਾਹ, ਫਿਰ ਤਾਂ ਟੋ-
ਮੈਂ ਤਾਂ
ਓਏ ਤੂੰ
ਉਹ ਹਰ ਟਾਈਮ ਨਾ ਮਰਿਆ
ਪ੍ਰਧਾਨ ਜੀ ਤੁਹਾਨੂੰ
ਕਾਹਨੂੰ,
ਰਿਹਾ ਕਰ ਓਏ।
ਲੱਭਦਾ ਆਇਆ ਜੀ ਤੁਹਾਨੂੰ, ਮੈਂ ਤਾਂ ਪਿੰਡੋਂ, ਮੈਂ ਤਾਂ ਦੇਖਿਆ ਮਾਂ ਬਾਈ ਮੋਟਰ ਦੀ ਹੋਊਗਾ, ਰੁੱਕ ਕੇ ਚੱਲੀਏ ਪ੍ਰਧਾਨ ਕੋਲੇ।
ਐਂ ਤਾਂ ਤੁਸੀਂ ਤਾਂ ਪ੍ਰਧਾਨ ਨੂੰ ਪਹਿਲਾਂ ਹੀ ਖਾ ਜਾਓਗੇ ਵੋਟਾਂ ਤੋਂ।
ਨਾ ਨਾ ਪ੍ਰਧਾਨ ਜੀ, ਐ ਕਿਵੇਂ ਖਾ ਜਾਂਗੇ,
ਤੇ ਫਿਰ
ਓਏ ਤਾਂ ਰੁੱਸਿਆ ਪਿਆ ਜਮੀ, ਇਹਨੂੰ ਕਰਦੇ ਮਾੜਾ ਮੋਟਾ ਕੁਛ
ਹੋਰ
ਕਰਦੀ ਆ ਕੰਮ ਉਹ
ਹੋਰ ਕਰਦੇ।
ਟਾਈਮ ਕਰੋ ਜੀ।
ਲੈ ਫਿਰ ਮੈਂ ਕਹਿੰਦਾ
ਉਹ ਗੱਲ ਤਾਂ ਹੋਣੀ ਝੱਗਾ ਰਹੀ ਆ।
ਉਹ ਮਾੜਾ ਜਿਹਾ ਗੌਰ ਨਾਲ ਰਿਹਾ ਕਰ ਭਾਈ ਓਏ।
ਕੋਈ ਨਾ ਪ੍ਰਧਾਨ ਜੀ, ਤੁਹਾਡੀ ਗੌਰ ਆਉਣਾ।
ਹੁਣ ਮਾਲ ਫਿਰ ਦਿੱਲੀ ਤੋਂ ਮੰਗਾਉਣਾ ਤੈਨੂੰ ਲੈ ਲਿਆ।
ਹੁਣ ਵੋਟ ਵੋਟਾਂ ਸਾਰੀ ਤੇਰੇ ਵਿਹੜੇ ਦੀਆਂ ਗਲੀ ਦੀਆਂ ਪਾਉਣੀਆਂ ਨੇ ਬਾਈ ਨੂੰ।
ਲੈ ਲੈ, ਕਹਿਣ ਦੀ ਲੋੜ ਆ ਜੀ ਜਰਨੈਲ ਸਿਆਂ, ਕਹਿਣ ਦੀ ਲੋੜ ਹੀ ਨਹੀਂ ਬਾਈ ਜੱਲੇ।
ਹਾਂ ਉਹ ਬਾਈ ਅਸੀਂ ਤਾਂ ਬਾਈ ਦੇ ਨਾਲ ਆ।
ਉਹ ਲੈ ਹੱਥ ਕਰ ਓਏ। ਓਏ ਦੱਬ ਲਾ ਇੱਥੇ ਮੇਰੇ ਸਾਲੇ ਕੰਨਾਂ ਨੂੰ ਵੀ ਕੰਨ
ਲੈ ਮੈਂ ਮੜੇ ਮੈਂ ਛੱਕ ਕੇ ਆਇਆ, ਤੁਸੀਂ ਸੁਣਾਨਾ ਤੁਹਾਨੂੰ ਪਿੰਡ
ਉਹ
ਨੇ ਉਰੇ।
ਦੀਆਂ ਗੱਲਾਂ, ਤੁਹਾਨੂੰ ਸੁਣਾਨਾ ਪਿੰਡ ਦੀਆਂ ਗੱਲਾਂ ਕੀ ਕੀ ਹੋ ਰਹੀਆਂ।
ਤੇ ਬੱਚੇ ਉੱਧਰ ਪਾਣੀ ਹੈਗਾ। ਹਾਂ ਹਾਂ ਬਾਈ
ਆ ਜਾ ਆ ਜਾ ਫਿਰ। ਹੈਂ ਖਵਾਜਾ ਕਰ ਪੂਰਾ ਮਾੜਾ ਜਾ।
ਕੋਈ ਇਹ ਤਾਂ ਆਪਣਾ ਫਾਇਦਾ ਹੀ ਕਰੂਗਾ।
ਮੈਂ ਅੱਛਾ ਇਹ ਦੱਸ ਜੱਲਿਆ, ਫਿਰ ਪਵਾ ਦਈਏ ਪਦੀੜਾ?
ਹਾਂ ਹੂੰ
ਆਓ ਜੀ
ਮੈਂ ਕਹਿੰਦਾ ਵੀਰੇ ਤੈਨੂੰ ਮੈਨੂੰ ਤੇਰੀ ਸਹੁੰ, ਮੈਂ ਕੱਲ ਬੁੜੀਆਂ ਵੀ ਕਹਿੰਦੀਆਂ ਸੁਣੇ ਤੇ ਕਹਿੰਦੀ ਨਾਲੇ ਤਾਂ ਉਹ ਲੈ ਜੂਗਾ ਜ਼ਮੀਨ, ਨਾਲੇ ਲੈ ਜੂ ਸਰਪੰਚੀ।
ਅੱਛਾ, ਇਹ ਤਾਂ ਬੱਲੇ ਬੱਲੇ ਆ।
ਕਹਿੰਦੀ ਇਹਦੇ ਕੋਲ ਛੋਟੇ ਕੋਲ ਕੁਛ ਵੀ ਨਹੀਂ ਰਹਿਣਾ।
ਬਾਈ,
ਛੋਟੇ ਦੇ ਤਾਂ ਆਪਾਂ ਮੈਂ ਕਹਿੰਦਾ ਪੁੱਛਣਾ ਮੇਰੇ ਮੂੰਹ ਚੋਂ ਹੋਰ ਨਿਕਲੇ ਤੇ ਬਹਿ ਜਾ ਬਾਈ ਬੱਬੀ, ਆਰਾਮ
ਹਾਂ
ਛੋਟਾ ਤਾਂ ਛੋਟਾ ਤਾਂ ਬਾਈ ਭਮੱਤਰਿਆ ਫਿਰਦਾ ਪ੍ਰਧਾਨ ਤੇਰੇ ਮੂਹਰੇ, ਤੇਰੀ ਤਾਂ ਬਾਹਲੀ ਬੱਲੇ ਬੱਲੇ ਹੋਈ ਪਈ ਆ ਪਿੰਡ 'ਚ, ਪੁੱਛਣਾ ਤੂੰ।
ਨਾਲ ਬਹਿ ਜਾ। ਉਹ ਮਤਰੂ ਹਲੇ ਹਲੇ ਮੈਂ ਤਾਂ ਰਾਜਸਥਾਨ ਤੋਂ ਮੰਗਾਉਂ ਸਿੱਧਾ ਮਾਲ।
ਪਿਓ ਪਿਓਰ ਮੰਗਾ ਲਈ।
ਆਏ ਹਾਏ ਹਾਏ, ਫਿਰ ਤਾਂ ਨਜ਼ਾਰਾ ਹੀ ਆ ਜੂ।
ਮੰਤਰੀਆਂ ਗੱਲ ਕੱਢਾਂ ਟਿੱਚ ਫੋਨ, ਮੰਤਰੀਆਂ ਨਾਲ ਕਰਾਂ ਗੱਲ।
ਹਾਂ ਉਹ ਚੱਲ ਹਜੇ ਟਾਈਮ ਪਿਆ ਬਾਈ,
ਅਜੇ
ਹਲੇ ਪਿਆ
ਹੋਰ ਇਹੋ ਜਿਹੇ ਤਾਂ ਪਹਿਲਾਂ ਹੀ ਜੜ ਦੇਣਗੇ।
ਟਾਈਮ ਪਿਆ ਜੀ।
ਬਸ ਬਸ, ਨਹੀਂ ਇਹ ਤਾਂ ਆਪਣਾ ਬੰਦਾ ਖਾਸ ਆ ਮੈਂ ਕਹਿੰਦਾ।
ਓਏ ਇਹੋ ਜਿਹਾ ਕਹਿਣਾ ਇਹਨੂੰ ਥੋੜੀ ਕਹਿਣਾ ਮੈਂ,
ਹਾਂ
ਹਾਂ ਫਿਰ ਐਂ ਕਰ ਦੇ ਲਿਆ
ਹੋਰ ਇਹ ਚੇਲੇ ਵਾਲ ਕੇ ਹੋਰ ਵੀ ਹੋਣੇ ਤੇ ਕਿ ਨਹੀਂ?
ਹਾਂ ਜੀ ਹਾਂ ਪ੍ਰਧਾਨ ਜੀ, ਮੈਂ ਕਿਹਾ ਤੁਹਾਡੇ ਚਰਨਾਂ 'ਚ ਹੀ ਰਹਾਂਗੇ ਅਸੀਂ, ਤੁਹਾਨੂੰ ਐਮ ਐਲ ਏ ਬਣਾ ਕੇ ਛੱਡਾਂਗੇ, ਤੁਹਾਨੂੰ ਦੱਸਤਾ ਜੀ ਐਤਕੀ।
ਕੋਈ ਬੱਬੀ ਤੂੰ
ਲੈ ਬਾਈ ਹੁਣ
ਹਾਂ
ਤੈਨੂੰ ਬਣਾਵਾਂਗੇ ਪੰਚਾਇਤ ਮੈਂਬਰ ਤੇਰੇ ਪਾਸੇ ਦਾ, ਸਮਝ ਗਿਆ?
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਧਰ ਚਲਾਈ ਕੰਮ ਤੂੰ, ਤੇਰੇ ਵਾਲੇ ਪਾਸੇ ਚਲਾਈ ਤੂੰ,
ਬਾਈ ਬਾ ਧੰਨਵਾਦ ਤੇਰਾ,
ਵਾਹ ਜੀ।
ਸਰਪੰਚੀ ਮੈਂ ਨਹੀਂ ਖੰਗਣ ਦਿੰਦਾ
ਮੈਨੂੰ ਤਾਂ ਦਿਨ ਰਾਤ ਤੇਰੇ ਸਹਾਰਾ, ਜਿੱਥੇ ਕਹੇਗਾ ਉੱਥੇ ਹੀ ਆ ਜਾਊ।
ਬਸ। ਮੈਂ ਕਹਿੰਦਾ ਹੁਣ ਤਾਂ ਫਿਰ ਐਸੇ ਮੋਟਰ ਤੇ ਲਾਇਆ ਕਰਾਂਗੇ ਆਪਾਂ ਮਹਿਫਲਾਂ।
ਹਾਂ ਹੁਣ ਤਾਂ ਇੱਥੇ ਹੀ ਲੱਗਣੀਆਂ ਨੇ ਨੇ ਮੈਂ ਭਲਾ, ਇੱਥੇ ਟੈਂਟ ਲਵਾ ਦਿਓ ਪ੍ਰਧਾਨ ਜੀ ਹੁਣ ਤਾਂ।
ਇੱਥੇ ਬਣੂ ਗੱਲ। ਉਹ ਐ ਕਰੀ ਫਿਰ ਬਾਈ ਟੈਂਟ ਤਾਂ ਲਵਾ ਦਾਂਗੇ ਬੱਬੀ,
ਮੈਂ ਕਹਿੰਦਾ ਟੈਂਟ ਕੀ ਆਪਾਂ ਤਾਂ ਹਲਵਾਈ ਨੂੰ ਫਿਰ ਕਰ ਦਈਏ ਪੱਕਾ।
ਨਾਲੇ ਤਾਂ ਕਰ ਲੈ ਹਲਵਾਈ ਹੈਂ ਤੇ
ਹਾਂ ਹਾਂ, ਇਹ ਮੇਰੇ ਸਾਲੇ ਹਲਵਾਈ ਵੀ ਮੌਕੇ ਤੇ ਨਹੀਂ ਮਿਲਦੇ।
<laughs>
ਹਾਂ
ਬਾਈ ਉਹ ਰੇੜੂਆ ਜਿਹਾ ਵੀ ਲਵਾ ਦਿਓ, ਜਿਹੜਾ ਗੋਲ ਗੋਲ ਰੇੜੂਆ ਜਿਹਾ ਹੁੰਦਾ, ਚਮਕੀਲੇ ਦੇ ਗਾਣੇ ਲਾ ਦਾਂਗੇ ਰਿਕਾਰਡ 'ਚ।
ਸਾਈ ਸੂਈ ਦੇ ਦੇ। ਲੈ
ਗੀਤਾਂ ਵਾਲਾ
ਆਹੋ, ਚਮਕੀਲੇ ਦੇ ਰਿਕਾਰਡ ਲਾਵਾਂਗੇ।
ਇਹਨੂੰ ਤਾਂ ਕਰ ਗਈ ਅਸਰ।
ਵਾਹ ਕਹਿੰਦਾ ਮੈਂ ਕਹਿੰਦਾ ਸਾਲਾ ਨਜ਼ਾਰਾ ਨਹੀਂ ਆ ਰਿਹਾ ਦਿਲ।
ਇਹ ਪੂਰਾ ਜੀ ਇੱਥੇ ਲਾ ਕੇ ਟੈਂਟ, ਪੂਰੇ ਡਾਹ ਦੀ ਕੁਰਸੀਆਂ ਹੈ,
ਹਾਂ। ਲੈ ਮੈਂ ਕਹਿੰਦਾ ਨਜ਼ਾਰੇ ਆ ਜਾਣਗੇ ਹਨਾ।
ਇੱਕ ਆਓ ਜੀ ਇੱਕ ਜਾਓ ਜੀ, ਇੱਕ ਆਓ ਜੀ ਇੱਕ ਜਾਓ ਜੀ, ਇੱਧਰਲੇ ਪਾਸੇ ਬੁੜੀਆਂ।
ਵਾਹ, ਭੰਗੜੇ ਪਵਾ ਦੇ ਉਹਨਾਂ ਦੇ ਤਾਂ।
ਹਾਂ ਇਹ
ਪ੍ਰਧਾਨ ਜੀ, ਬੁੜੀਆਂ ਨਾਲ ਵੀ ਕੋਈ ਕਰ ਲਿਓ ਮਾੜਾ ਜਿਹਾ ਝੂਠ ਜਿਹਾ ਬੋਲ ਕੇ, ਕੀ ਤੁਹਾਨੂੰ ਪੰਜ ਪੰਜ ਸੌ ਰੁਪਇਆ ਦਵਾਇਆ ਕਰਾਂਗੇ ਹੋਰ।
ਫਿਰ ਆਪਾਂ ਐ ਕਰਦੇ ਆਂ ਬੱਬੀ, ਤੇਰੇ ਵਾਲੇ ਪਾਸੇ ਕਹਿ ਦੀ ਕਹ ਪ੍ਰਧਾਨ ਸੂਟ ਸਮਾਊ ਸਾਰਿਆਂ ਨੂੰ।
ਹਾਂ ਜੀ ਪ੍ਰਧਾਨ ਜੀ। ਠੀਕ ਹੈ ਜੀ। ਹਾਂ, ਲਓ ਫਿਰ ਤਾਂ ਬੁੜੀਆਂ ਦੀਆਂ ਬੁੱਕਾਂ ਪੱਕੀਆਂ ਹੋ ਗਈਆਂ ਜੀ ਤੁਹਾਡੀਆਂ, ਹੁਣ ਤਾਂ ਤੁਹਾਡੀਆਂ ਪੱਕੀਆਂ।
ਹਾਂ, ਕਹ ਜਿੱਦੇ ਜਿੱਦੇ ਪ੍ਰਧਾਨ ਸਰਪੰਚ ਬਣ ਗਿਆ ਕਹ ਸਾਰਿਆਂ ਨੂੰ ਪੰਜ ਪੰਜ ਸੂਟ ਫਰੀ ਪ੍ਰਧਾਨ ਵੱਲੋਂ।
ਠੀਕ ਹੈ ਜੀ। ਬਸ ਫਿਰ ਤਾਂ ਬੁੜੀਆਂ ਤੁਹਾਡੇ ਨਾਲ
ਕਿਉਂ ਚੱਲਿਆ?
ਵਾਹ ਜੀ ਵਾਹ। ਹਾਂ ਜਲਿਆ, ਤੇਰਾ ਨਾਂ ਕੀ?
ਤੁਹਾਡੇ ਨਾਲ ਹੀ ਨੇ ਜੀ।
ਸੱਜੋ ਪ੍ਰਧਾਨ ਜੀ, ਮੈਂ ਤਾਂ ਤੇਰਾ ਚੌਚ ਨੌ ਵੀ ਭੁੱਲ ਗਿਆ ਸੀ।
ਹਾਂ, ਉਹ ਦੋ ਤਾਂ ਮੈਂ ਕਹਿੰਦਾ ਹੁਣੇ ਨਾ ਉੱਪਰ ਜਿਓ ਤੁਸੀਂ।
ਮੈਂ ਤਾਂ ਸਰਪੰਚ ਸਰਪੰਚ ਕਹਿੰਦਾ ਥੱਕ ਗਿਆ।
ਲੈ ਫਿਰ ਐਂ ਕਰੀ ਹੱਥ ਨਹੀਂ, ਮੇਰੀ ਮੇਰੀ ਗੱਲ ਸੁਣ, ਤੇਰੇ ਵਾਲੇ ਫੋਨ ਤੋਂ ਨਾ ਇਹਨੂੰ ਕਰੀ ਫੋਨ ਠੇਕੇਦਾਰ ਨੂੰ, ਕਹਿ ਦਸ ਵੀਹ ਪੇਟੀਆਂ ਭੇਜ ਦੇ ਫਿਰ।
ਮੇਰੇ ਤਾਂ ਮਨ 'ਚ ਬੁਲਬੁਲੇ ਉੱਠ ਰਹੇ ਨੇ ਵੀ ਭਾਈ ਹੋਏ ਕਦੋਂ ਟਾਈਮ ਆਊਗਾ। ਅੱਛਾ, ਕਦੋਂ ਭੇਜਣੇ ਨੇ?
ਬਸ ਮੰਗਾ ਲਾ ਪੰਜ ਚਾਰ ਦਿਨਾਂ ਚ, ਵੋਟਾਂ ਚ ਕਿਹੜੇ ਦਿਨ ਰਹਿ ਗਏ, ਪਹਿਲਾਂ ਹੀ ਦਵਾ ਦੋ ਲੋਕਾਂ ਨੂੰ ਪਿਆ ਪਿਆ ਕਰਦਾ
ਤੇ ਦ-
ਓਏ ਸਾਰ ਜਿਹੜੇ
ਬੌਲੇ।
ਪ੍ਰਧਾਨ ਜੀ, ਦਵਾਈ ਵੀ ਮੰਗਾ ਲਿਓ ਆਪਣੇ ਵਾਲੀ ਫਿਰ, ਉਹ ਵੀ ਇਕੱਠੀਆਂ ਮੰਗਾ ਲਓ ਹੁਣ।
ਓਏ ਤਾਂ ਦਵਾਈ ਨੇ ਬਾਅਦ ਖਾ ਓਏ ਉਹ ਆ ਕਾਦੇ ਵਾਸਤੇ ਪਟਾਰੀ,
ਓਏ ਉਹ ਤਾਂ ਪਹਿਲੇ ਹੀ ਆਜੂ ਕਮਲਿਆ।
ਹਾਏ ਹਾਏ।
ਹਾਂ
ਉਹ ਤੈਨੂੰ ਨਹੀਂ ਮੁੱਕਣ ਦਿੰਦੇ ਬੱਬੀ।
ਉਹ ਤੂੰ ਜਾਣਦਾ ਨਹੀਂ ਬੱਬੀ ਸੱਜੂ ਪ੍ਰਧਾਨ ਨੂੰ ਕੀ ਚੀਜ਼ ਆ ਇਹ।
ਬਸ ਠੀਕ ਆ ਪ੍ਰਧਾਨ ਜੀ, ਠੀਕ ਹੈ ਜੀ। ਠੀਕ ਹੈ ਜੀ। ਹਾਂ ਜੈਲੇ ਬਾਈ, ਸਹੀ ਗੱਲ ਆ ਤੇਰੀ, ਸਹੀ ਆ।
ਇਹ ਤਾਂ ਮਨ ਕਰੇ ਇੰਨੇ ਕਿਤੇ ਤੇਰੇ ਜੋਗੀ ਦੇ ਅੰਦਰੇ ਪਈ ਹੋਵੇ।
ਮੈਂ ਕਹਿੰਦਾ ਆ ਝੋਲੇ
ਹਾਂ
ਹਾਂ, ਸਹੀ ਆ ਬਾਈ,
ਸ਼ਮਾ ਦਾਂਗੇ ਇਹਨੂੰ, ਹਾਈ ਵੋਟਾਂ ਵੋਟਾਂ ਤੂੰ ਹੀ ਰੱਖ ਲੈ ਇਹਨੂੰ।
ਹਾਂ, ਝੋ ਲੈ ਝੋਲੇ ਸਮਾਦ।
ਹਾਂ ਠੀਕ ਹੈ ਜੀ ਪ੍ਰਧਾਨ ਜੀ, ਠੀਕ ਆ।
ਪਰ ਮੇਰਾ
ਤੂੰ ਤਾਂ ਪੈਰ ਭਰਿਆ ਕਰ, ਪੈਰ ਧੋ ਕੇ ਪੀਆ ਕਰ।
ਲੈ ਪ੍ਰਧਾਨ ਜੀ ਨੇ ਆਪਾਂ ਤਾਂ ਦਿਨ ਰਾਤ ਲੱਤਾਂ ਘੁੱਟਦੇ ਆ ਜੀ।
ਉਹ ਨਹੀਂ ਨਹੀਂ ਆਏ ਨਹੀਂ ਬੱਬੀ ਕਰਨਾ ਆਪਾਂ ਨਾ ਭਾਈਆਂ ਮੇਰਾ ਆਪਣਾ।
ਸੱਜੂ ਪ੍ਰਧਾਨ ਆ ਇਹ, ਮਾੜੀ ਮੋਟੀ ਗੱਲ ਥੋੜੀ ਆ।
ਨਾ ਜੀ ਨਾ, ਪ੍ਰਧਾਨ ਦੀ ਪੂਰੀ ਚਰਚਾ ਪਿੰਡ 'ਚ ਜੀ।
ਹਾਂ
ਹੁਣ ਖਿੱਚੋ ਤਿਆਰੀ ਤੁਸੀਂ ਸਾਰੇ ਜਣੇ ਰਲ ਕੇ, ਤੇ ਆਪਾਂ ਨੇ ਇਲੈਕਸ਼ਨ ਜਿੱਤਣੀ ਆ।
ਠੀਕ ਹੈ ਜੀ। ਲੈ ਜਿੱਤੇ ਜਿਤਾਏ ਹੋ ਜੀ।
ਬਾਈ ਇਹ ਤਾਂ ਲੈ ਸਾਡੀ
ਉਹ ਸੱਚੋਂ ਜਿਹੜੇ ਉਹ ਭਰ ਦਿੰਦੇ ਆਪਾਂ ਫਾਰਮ ਜੇ।
ਉਹ ਤਾਂ ਤਰੀਕ ਦੇਊ ਸਰਕਾਰ ਹਜੇ।
ਅੱਛਾ ਦੇਖ ਤੂੰ ਹੈਗਾ ਮਾੜਾ ਮੋਟਾ ਪੜਿਆ ਲਿਖਿਆ ਚੱਜ ਨਾਲ ਗੌਰ ਰੱਖੀ, ਠੀਕ ਆ?
ਹਾਂ ਤਰੀਕ ਦਊਗੀ ਫਿਰ। ਹਾਂ ਹਾਂ ਮੈਂ ਪੁਰਾਣੀਆਂ ਪੰਜ ਪੜ੍ਹਿਆ ਹੋਇਆ, ਮੈਨੂੰ ਪਤਾ, ਮੈਨੂੰ ਸਾਰਾ ਪਤਾ ਮੈਨੂੰ।
ਹਾਂ, ਤੂੰ ਤਾਂ ਦੇਖ ਲੈ ਜਾ ਦੇਖ ਲੈ ਕੀ ਕਰਿਆ ਤੀ ਤਾਂ ਸਕੂਲ ਚ ਨਾ ਮਾਸਟਰ ਦੇ ਸਿਰ ਤੇ ਡਿੱਕਰੀ ਮਾਰੀ ਮਾਂ ਦੇ ਪੁੱਤ ਨੇ, ਵਾਲਾ ਕੱਬਾ ਤੀ ਬਾਈ।
ਹਾਂ
ਮਾਸਟਰ ਦੇ ਨਿਕਲਿਆ ਖੂਨ।
ਬਾਈ, ਉਹ ਕਹਿੰਦੇ ਹੁੰਦੇ ਨੇ ਚੁੱਲ੍ਹੇ ਦਾ ਟੈਸਟ ਜਿਹਾ ਭਰਨਾ, ਟੈਸਟ ਟੁਸਕ ਜਾਂ ਉਹ ਵੀ ਭਰਾ ਦਿਓ, ਉਹ ਫਿਰ ਮੌਕੇ
ਉਹ ਬਾਈ
ਇਹ ਤਾਂ ਉਹ ਤਾਂ ਜਲਦੀ ਹੀ ਕਰਾਊ ਫਿਰ ਬਾਈ।
ਤੇ ਅੜ ਜਾਂਦਾ ਕੰਮ।
ਮੇ ਮੇਰੇ ਕੋਲੇ
ਬਸ ਜੈਲੇ ਬਾਈ ਨੂੰ ਪਤਾ, ਪੜਿਆ ਲਿਖਿਆ।
ਹਾਂ,
ਵਕੀਲ ਵੀ ਆਪਣਾ ਹੈਗਾ, ਤੈਨੂੰ ਚਿੰਤਾ ਦੀ ਲੋੜ ਨਹੀਂ ਬੱਬੀ, ਤੂੰ ਤਾਂ ਪਿੰਡ ਵਾਲਾ ਕੰਮ ਸਾਂਭ ਲਾ,
ਠੀਕ ਹੈ ਜੀ। ਠੀਕ ਹੈ ਪ੍ਰਧਾਨ ਜੀ। ਬਸ ਪਰਵਾਹ ਨਾ ਕਰੋ ਤੁਸੀਂ, ਬੁੜੀਆਂ
ਮੈਨੂੰ ਤਾਂ ਕਹੇ ਮੈਂ ਤਾਂ ਹੁਣ ਟਿੱਚ ਫੋਨ ਤਾਂ ਜਦ ਨਹੀਂ ਮਾਰਦਾ ਫੋਨ
ਮੈਂ
ਨੂੰ ਕਹਿ ਤਾ ਜੀ ਹੁਣ।
ਸਿੱਧਾ।
ਮੈਂ ਕੋਰਟ ਕਚਹਿਰੀ ਜਾਵਾਂ ਐ ਸਾਂਭ ਲੈਂਦਾ, ਠੀਕ ਆ।
ਠੀਕ ਹੈ ਜੀ।
ਛੱਜੂ ਪਰ ਛੱਜੂ ਪ੍ਰਧਾਨ ਸਰਪੰਚ ਬਣੇ ਬਣਾਇਆ,
ਬੁੜੀਆਂ ਵਾਲਾ ਕੰਮ ਮੇਰੇ ਛੱਡ ਦਿਓ ਜੀ। ਬਣ ਗਏ ਜੀ, ਬਣ ਗਏ ਸਰਪੰਚ।
ਪੈਸੇ ਮੈਂ ਖਰਚੂ ਚੱਲਿਆ।
ਪੈਸੇ ਦਾ ਘਾਟਾ ਤਾਂ
ਨਾ ਨਾ, ਪੈਸੇ ਪ੍ਰਧਾਨ ਕੋਲ ਵਾਧੂ ਨੇ ਜੀ।
ਹਾਂ, ਤੇਰੇ ਵਾਲੇ ਪਾਸੇ ਨਾ ਸਿੱਧੀ ਪੰਜ ਪੰਜ ਚਾਰ ਚਾਰ ਹਜ਼ਾਰ ਵੋਟਾਂ ਦੇ
ਜਦੋਂ ਆਪਣੇ
ਬਸ ਠੀਕ ਹੈ ਜੀ, ਠੀਕ ਹੈ ਪ੍ਰਧਾਨ ਜੀ, ਠੀਕ ਹੈ।
ਪਹਿਲਾਂ ਦੋ ਚਾਰ ਦਿਨ
ਲੈ ਹੋਰ ਕੀ ਚਾਹੀਦਾ ਫਿਰ?
ਹਾਂ ਬਸ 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 ਬਸ, ਬੱਲੇ ਬੱਲੇ, ਲੈ
ਬਣ ਜੂ ਗੱਲ।
ਪੱਕੀ ਜੀ,
ਬੱਲੇ ਬੱਲੇ ਜੀ।
ਬਸ ਬਸ
ਫੇਰ ਤਾਂ ਸਰਪੰਚ ਸੱਜੂ ਪ੍ਰਧਾਨ ਬਣੀ ਪਿਆ।
ਬਣਿਆ ਪਿਆ ਜੀ, ਬਣਿਆ ਪਿਆ।
ਬਸ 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 ਲੈ ਫਿਰ ਦੇ ਵਧਾਈਆਂ।
ਪਤਾ ਵਾਹ ਜੀ ਵਾਹ। ਅਸੀਂ ਪਤਾ ਕੀ ਕਿਹਾ ਕਰਾਂਗੇ,
ਲਓ ਜੀ ਪ੍ਰਧਾਨ ਜੀ, ਹੁਣੇ ਦਵਾਈਆਂ ਨੇ ਤੁਹਾਨੂੰ।
ਪਹਿਲਾਂ ਤਾਂ ਸੱਜੂ ਪ੍ਰਧਾਨ ਕਹਿੰਦੇ ਤੇ, ਹੁਣ ਪ- ਨਾਲ ਸੱਜੂ ਪ੍ਰਧਾਨ ਸਰਪੰਚ ਸਾਹਿਬ ਜੀ।
ਹਾਂਜੀ, ਹੁਣ ਨਾ ਸਰਪੰਚ ਵੀ ਲੈ ਇਹ ਤਾਂ ਦੋ ਗੱਲਾਂ ਬਣ ਗਿਆ। ਮੇਰੇ ਸਾਲੇ ਛੱਡਣਗੇ ਲੋ ਬਹੁਤ ਲੋਕ ਹਨ,
ਲੈ ਤੇਰਾ ਭਾਈਓ ਸਣੀ ਜਾਊਗਾ ਜਿਆਦੇ ਭਾਈ ਭਰਜਾਈਓ।
ਹੋਰ ਛੱਡ ਮੇਰੇ ਸਾਲੇ ਨੂੰ। ਅੱਛਾ ਫੇਰ ਕਰਾਉਂ ਵਿਆਹ ਸਰਪੰਚ ਬਣ ਕੇ।
ਉਹ ਨਾ ਪ੍ਰਧਾਨ ਜੀ, ਵਿਆਹ ਨਾ ਕਰਾਉਣਾ, ਵਿਆਹ ਕਰਾ ਕੇ ਤਾਂ ਫਸ ਜਾਂਗੇ ਆਪਾਂ।
ਅੱਜ
ਆਪਾਂ ਸੜੀ ਠੀਕ ਆ ਪ੍ਰਧਾਨ ਜੀ।
ਖੜੀ ਚੱਲੀ ਫਿਰ।
ਉਹ ਨਹੀਂ ਬਾਈ, ਤੈਨੂੰ ਨਹੀਂ
ਉਹ
ਉਹ ਮੈਂ ਕਹਿੰਦਾ ਕਰਾ ਲੈਂਦੇ,
ਪਤਾ ਵਿਆਹ।
ਮੋਦੀ ਸੜਾ ਜੀ, ਦੱਸੋ ਪ੍ਰਧਾਨ ਮੰਤਰੀ ਦਾ ਸੜਾ ਜੀ, ਆਪਾਂ
ਉਹ
ਗੱਲ ਤਾਂ ਇਹਦੀ ਵੀ ਠੀਕ ਆ ਚੱਲਿਆ।
ਕਿਵੇਂ ਵਿਆਹ ਕਰਾ ਲਈਏ ਜੀ?
ਉਹ ਗੱਲ ਸਹੀ ਆ ਓਏ।
ਹੋਰ ਲਾਹੌਰ
ਮੋਦੀ ਦੇ ਹਲੇ ਨਜ਼ਾਰੇ ਲੈਂਦਾ ਹੈ ਨਾ,
ਐ ਸਾਡਾ ਸਰਪੰਚ ਵੀ ਛੜਾ ਹੈ।
ਕੀ ਜੀ, ਹੋਰ ਹੋਰ ਜੀ ਲਾਹੌਰ ਕੀ
ਜਹਾਜ਼ਾਂ 'ਚ ਕਦੇ ਆਏ ਇਹਨੂੰ ਕਦੇ ਆਏ ਇਹਨੂੰ, ਫਿਰ ਆਪਾਂ ਨੂੰ ਵੀ ਭਾਈ ਜਹਾਜ਼ ਮਿਲ ਜੂ।
ਉਹ ਤਾਂ ਬਾਹਰਲੇ ਦੇਸ਼ ਵਰੀ ਜਾਂਦਾ।
ਜੀ, ਹੈਲੀਕਾਪਟਰ ਮਿਲੂਗਾ ਜੀ ਆਪਾਂ ਨੂੰ, ਹੈਲੀਕਾਪਟਰ।
ਹੂੰ।
ਕਿਤੇ ਮੇਰੇ ਸਾਲੇ ਮੁੰਡੇ ਛੱਟ ਦੇਣਾ ਆਪਾਂ ਨੂੰ, ਤੇ ਤੂੰ ਹੀ ਬੰਦੇ ਨਾ।
ਉਹ ਨਹੀਂ ਨਹੀਂ ਛੱਡਦੇ ਨਹੀਂ, ਆਏ ਆਈ ਨਹੀਂ ਛੱਡਦੇ ਕੋਈ।
ਹਾਂ ਬੰਦੇ ਕਾਏ ਬੰਦੇ ਚਲਾਉਂਦੇ ਨੇ ਬਈ ਇਹਨੂੰ?
ਆਪਾਂ ਕੀ ਡਰਾਈਵਰ ਰੱਖਣਾ, ਉਹ ਤਾਂ ਹੋਊਗਾ ਸਰਕਾਰ ਦਾ।
ਲੈ ਖਰਚਾ ਨਹੀਂ ਹੁੰਦਾ ਆਪਣਾ।
ਹੋਰ ਆਪਾਂ ਨੇ ਕੀ ਕਰਨਾ, ਆਪਾਂ ਤਾਂ ਆਰਡਰ ਲਾ ਦੇਣਾ ਵੀ
ਆਪਾਂ ਤਾਂ ਬੈਠਣਾ ਹੀ ਹੈ ਜੀ
ਉਹ ਲੈ ਫਿਰ
ਹੋਰ।
ਪ੍ਰਧਾਨ ਜੀ,
ਫਿਰ ਤਾਂ ਖਿੱਚੋ ਤਿਆਰੀਆਂ।
ਹਾਂ
ਸਾਨੂੰ ਵੀ ਝੂਟੀ ਦਵਾ ਦਿਓ ਜੀ ਕਿਤੇ।
ਐਂ ਕਰੋ ਤੁਸੀਂ ਫਿਰ ਲਾਓ ਮੁੰਡਿਆਂ ਦੀ ਡਿਊਟੀ, ਤਾਂ ਮਾਲ ਮੰਗਾ ਦਿਆਂਗੇ, ਦਾਰੂ ਖੁੱਲੀ ਚੱਲੂ, ਮੀਟ ਮੂਟ ਵੀ ਚਲਾਵਾਂਗੇ ਬਈ।
ਹਾਂ ਅੱਛਾ ਹਾਂ,
ਹਾਂ ਹਾਂ ਜੀ, ਪਕੌੜੇ ਮੀਟ।
ਉਹ ਤਾਂ ਜਿੱਦਣ ਜਿੱਤ ਗਏ ਆਪਾਂ ਉਦਣ ਚਲਾ ਲਾਂਗੇ।
ਅੱਛਾ ਦਿਨ ਦੇ ਦਿਨ ਟੈਂਟ ਲਾ ਕੇ ਗਾਉਣ ਵਾਲਾ, ਮੈਂ ਕਹਿੰਦਾ ਗਾਉਣ ਵਾਲਾ ਕਰ ਲਈ ਇੱਕ
ਹਾਂ ਪਹਿਲਾਂ ਪਹਿਲਾਂ ਕੌਣ ਵਾਲੀ ਕਿਹੜੀ ਕਰੇਗਾ?
ਆ ਕਰ ਲੈਂਦੇ ਆ। ਹੀਰ ਲਾਭ ਕਿਹੜਾ ਹੈ? ਲਾਭ ਹੀਰਾ।
ਓਏ ਲਾਭ ਹੀਰਾ ਬਾਈ, ਫਿਰ ਤਾਂ ਮੰਨ ਲਾ ਬਈ ਛੰਡ ਨਿਕਲ ਗਈ
ਹਾਂ ਨਾਲ ਖੌਰੂ ਪਾ ਦਿਓ ਕਹਿੰਦੇ
ਪੂਰਾ। ਕਾਹਨੂੰ ਕਾਹਨ ਸਾਰਾ ਪਿੰਡ ਬੰਨ ਕੇ ਖੜਾਉਂਦਾ ਉਹ।
ਬੰਨ ਕੇ ਕੀ, ਮੈਂ ਤਾਂ ਕਹਿੰਦਾ ਉਹ ਤਾਂ ਨੱਚਣ ਲਾਂਦਾ ਕਹਿੰਦੇ ਕਿਹੜਾ ਸੀ ਬਾਗੇ ਇੱਥੇ।
ਹਾਂ ਮੇਰੀ ਗੱਲ ਸੁਣ ਲਾ,
ਹਾਂ
ਮੋਟਰ ਤੇ ਲਾਵਾਂਗੇ, ਕਿੱਥੇ ਲਾਵਾਂਗੇ?
ਉੱਥੇ ਪਿੰਡ ਗਰਾਊਂਡ ਚ ਲਵਾਵਾਂਗੇ ਮੇਰੇ ਯਾਰ, ਸਾਰਾ ਪਿੰਡ ਦੇਖੂ, ਸਾਲੇ ਨੇ ਇੱਕਾਂ ਛਾੜ ਦੂੰ ਮੈਂ ਤਾਂ।
ਅੱਛਾ, ਹਾਂ ਫਿਰ ਦੁਨੀਆ ਵੀ ਜਾਏ। ਹਾਂ ਬਸ ਠੀਕ ਆ, ਫਿਰ ਇਹੀ ਕੰਮ ਚਾਹੁੰਦੇ ਆਪਾਂ ਵੀ ਬਾਈ ਛੱਜੂ ਪ੍ਰਧਾਨ ਬਣ ਗਿਆ ਸਰਪੰਚ,
ਹਾਂ ਬਸ। ਹਾਂ ਬਈ ਮੈਂ ਕਹਿੰਦਾ ਸਵਾਦ ਲਿਆ ਤਾਂ ਚੱਲਿਆ ਗੱਲਾਂ ਕਰਦਾ।
ਸਾਰਾ ਪਿੰਡ ਖੁਸ਼ ਹੋਊਗਾ।
ਚਲੋ ਫਿਰ ਹੁਣ ਆਪਾਂ ਚੱਲੀਏ, ਮਾਰੀਏ ਪਿੰਡ ਨੂੰ ਡਾਰੀਆਂ।
ਹਾਂ ਜੀ ਹਾਂ ਹਾਂ ਚਲੋ ਜੀ ਪ੍ਰਧਾਨ ਜੀ,
ਬਾਈ ਮੇਰੀ ਗੱਲ ਸੁਣ ਲਾ, ਬਗਤਾ ਚੱਲਦੇ ਆਪਾਂ ਹੈਂ।
ਹੈਂ ਹੂੰ
ਹੁਣ ਥੋੜਾ ਜਿਹਾ ਸਾਰਿਆਂ ਕੇ ਖਿਆਲ ਰੱਖੀ ਭਲਾ, ਆਪਣੇ ਆਪਣੇ ਬੰਦੇ ਜਿਹੜੇ ਤਿੰਨ ਚਾਰ ਬੰਦੇ ਆਪਾਂ ਮੇਨ ਆ, ਸਾਨੂੰ ਘਾਟ ਨਾ ਆਵੇ ਬਸ।
ਮੈਂ ਉਹ ਮੈਂ ਕਹਿੰਦਾ ਤੂੰ ਚਿੰਤਾ ਕਰਦਾ ਦੱਲਿਆ ਉਹੀ ਗੱਲਾਂ ਫੇਰ
ਹਾਂ ਬਸ ਸਾਨੂੰ ਘਾਟ ਨਹੀਂ ਹੋਣੀ ਚਾਹੀਦੀ, ਕੰਮ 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 ਤਾਂ ਹੀ ਚੱਲੂਗਾ।
ਤੈਂ ਕਰਨਾ ਕੰਮ ਜਾਂ ਬੱਬੀ ਨੇ ਕਰਨਾ,
ਹਾਂ ਪ੍ਰਧਾਨ ਜੀ ਪਰਵਾਹ ਨਾ ਕਰੋ ਤੁਸੀਂ, ਚੱਕ ਰਹੇ ਭੰਗੜੇ ਦੇ ਫੁੱਲ।
ਬੱਬੀ ਨਾਲ ਬੈਠਾ।
ਹਾਂ
ਬਾਕੀ ਜਿਹੜੀ ਕੋਈ ਕਮੀ ਪੇਸ਼ੀ ਉਹ ਮੈਨੂੰ ਦੱਸੀ।
ਬਸ ਠੀਕ ਆ, ਫੋਨ ਨੰਬਰ ਮੈਂ ਤੈਨੂੰ ਫੋਨ ਕਰ ਦੂੰ ਉਹਦੀ।
ਤੇਰੇ ਕੋਲ ਉਹ ਫੋਨ ਤਾਂ ਮੈਂ ਕਰੇ ਤੈਨੂੰ ਟਿੱਚ ਫੋਨ ਤਾਂ ਦਿੱਤਾ ਫੋਨ ਆ
ਨਾ ਹਾਂ ਹਾਂ ਬਸ ਠੀਕ ਹੈ, ਬਸ ਮੈਂ ਆ ਗਿਆ।
ਅੱਜ ਕੱਲ੍ਹ ਖਾਵਾਂ।
ਮੈਂ ਕਿਹਾ ਨਾ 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 ਲੋੜ ਨਹੀਂ ਬਸ।
ਚੱਲ ਫਿਰ ਬੱਬੀ ਹੋ ਫਿਰ ਕੰਮ ਹੈ, ਆ ਜਾ ਫਿਰ, ਆ
ਠੀਕ ਆ ਪ੍ਰਧਾਨ ਜੀ, ਹਾਂ ਠੀਕ ਆ ਪ੍ਰਧਾਨ ਜੀ।
ਜਿਹੜਾ ਇਹਦਾ
ਚੱਕ ਸਾਈਕਲ ਚੱਕ ਆਪਣਾ।
ਹਾਂ ਹਾਂ ਚੱਕ ਲਿਆ ਜੀ, ਚੱਕ ਲਿਆ ਪ੍ਰਧਾਨ।
ਡੰਗਰ ਬੱਛੇ ਦਾ ਕੰਮ ਆ ਨਾ, ਉਹ ਕਰਦੇ ਜਾ ਕੇ।
ਹਾਂ ਜੀ ਹਾਂ, ਬਸ ਨਿਬੇੜ ਕੇ ਆ ਗਿਆ ਜੀ ਮੈਂ ਸ਼ਾਮ ਨੂੰ ਤੁਹਾਡੇ ਨਾਲ ਪਾਰਟੀ ਜੀ।
ਹਾਂ ਬਸ ਫਿਰ
ਆ ਗਿਆ ਜੀ, ਆ ਗਿਆ,
ਹਾਂ ਫਿਰ ਚੱਲੇ ਆਪਾਂ ਚੱਲੀਏ।
ਚਲੀਏ,
ਹੋਰ
ਆ ਗਿਆ ਜੀ, ਆ ਗਿਆ ਆ
ਚੱਲ ਫਿਰ। ਵਾਹਿਗੁਰੂ। ਪਾ ਲਾ ਚੱਪਲਾਂ।
ਪਾਲਾ ਪਾਲਾ
ਹਾਂ ਹਾਂ
ਨਾਲੀ ਇਹਨੂੰ ਜੋੜ ਕੇ ਰੱਖ ਬੱਬੀ ਨੂੰ ਨਾਲ, ਇਹਦੇ ਨਾਲ ਬੰਦੇ ਬਹੁਤ ਨੇ ਮੈਂ ਤੈਨੂੰ ਦੱਸਾਂ।
ਉਹ ਨਹੀਂ, ਇਹ ਤਾਂ ਸਾਰਾ ਬੇੜਾ ਇਹਦੇ ਨਾਲ ਆ, ਆਪਾਂ ਪਵਾਵਾਂਗੇ ਵੋਟਾਂ, ਇਹੀ ਗੱਲ ਕਦੀ ਆ।
ਆ ਜਾ ਜਾ ਫਿਰ। ਹਾਂ ਮਾੜਾ ਜਿਹਾ ਪੈਂਚਰ ਮਾਰ ਦਿਆ ਕਰ। ਹੈਂ
ਹਾਂ ਨਾ।
ਅੱਜ ਤਾਂ ਸਵਾਦ ਹੀ ਆ ਗਿਆ। ਲੈ ਵੀ ਬੱਬੀ ਰਾਮਾ, ਤੈਂ ਤਾਂ ਸਰਪੰਚ ਨੂੰ ਚੜਾਤਾ ਘੋੜੇ ਤੇ, ਸਰਪੰਚੀ ਵਾਲੇ ਤੇ। ਤੇ ਹੁਣ ਮਹੀਨਾ ਆਪਾਂ ਲੈਣਾ ਸਵਾਦ ਪੂਰਾ ਇਹ ਤੋਂ, ਤੇ ਰੋਜ਼ ਤੜਕੀ ਇਹਦੇ ਦਰਸ਼ਨ ਕਰਨ ਆਇਆ ਕਰਾਂਗੇ। ਦੇ ਕੇ ਪੰਪ ਤੇ ਖਾ ਕੇ ਮਾਲ ਸਾਰੀ ਦਿਨ ਲਵਾਂ ਨਜ਼ਾਰੇ, ਤੇ ਮਹੀਨਾ ਤਾਂ ਹੁਣ ਰੋਟੀ ਪਾਣੀ ਆਪਣਾ ਇਹਦੇ ਕੰਨੀਓ ਆ। ਚੱਲ ਵੀ ਅਮਲੀਆ, ਚੱਲ ਇੱਕ ਪੀਏ ਚਾਹ ਘਰੇ ਚੱਲ ਕੇ ਨਾ।
ਅੱਛਾ।
ਹਾਂ ਹਾਂ, ਉਹੀ ਨਾ ਜਾਣੀ ਉਹਨੂੰ।
ਫਿਰ ਲਾ ਮਾੜਾ ਮੋਟਾ ਮਸਾਲਾ ਇਹਨੂੰ।
ਮਸਾਲਾ ਤਾਂ ਬਹੁਤ ਲੱਗਣਾ, ਤੂੰ ਦੇਖ ਤੂੰ ਕਾਇਮ ਕਰਦਾ ਕਰ ਮਾੜਾ ਜਿਹਾ, ਹੁਣ ਤਾਂ ਪੂਰਾ ਕਮਾਲ ਖਵਾਤਾ।
ਮੇਰੀ ਗੱਲ ਸੁਣ, ਮੇਰੇ ਵੱਲੋਂ ਕੋਈ ਕਮੀ ਨਹੀਂ ਰਹਿੰਦੀ, ਬਸ ਇਹਨਾਂ ਤੋਂ ਖਿੱਚ ਕੇ ਰੱਖ।
ਅੱਛਾ, ਉਹ ਤਾਂ ਆਪਣੇ ਪਾਸੇ ਨੂੰ ਤਾਂ ਪਿੰਡ ਵਾਲਿਆਂ ਨੂੰ ਉਹੀ ਖਿੱਚ ਲੂਗਾ ਉਹ।
ਪੱਕੀ ਗੱਲ ਆ?
ਹਾਂ, ਗਰੰਟੀ ਹੈ ਮੇਰੀ।
ਫਿਰ ਕਰਾ ਦਈਏ ਬੱਲੇ ਬੱਲੇ।
ਉਹਨੂੰ ਤਾਂ ਡੇਲੀ ਤੜਕੀ ਤੜਕੀ ਕਹਿੰਦੀ ਤੂੰ ਵਗ ਜਾ ਕਰ ਕਰੇ ਉਹਦੇ।
ਉਹ ਆਹ ਦੇਖ ਝੋਲਾ ਕਚਾਰੀ, ਹਾਂ ਉਹਦਾ ਸਮਾਨ ਤਾਂ ਪਿਆ ਆਪਣੇ ਕੋਲ ਜੱਲਿਆ।
ਹੈਂ, ਉਹ ਤਾਂ ਮਾੜਾ ਜਿਹਾ ਕਾਇਮ ਕਰਤਾ। ਹਾਂ ਹਾਂ, ਚੱਲ।
ਮੇਰੀ ਗੱਲ ਸੁਣ ਜੱਲੇ, ਆਹ ਦੇਖ ਆਹ ਖੜੀ ਆ ਆਪਣੀ, ਉਹ ਉਹ ਸਿਰੇ ਤੱਕ ਆਪਣੀ ਆ ਇਹ,
ਹਾਂ ਬਾਈ। ਸਰੋਂ ਇਹ ਇਹ ਤਾਂ ਬਾਈ ਮੇਰੀ ਗੱਲ ਸੁਣ ਲੈ, ਇਹ ਤੈਂ ਲੈਣੀ ਹੈ ਸਰੋਂ।
ਇਹ ਸਰੋਂ ਆਪਣੀ ਆ। ਤੈਨੂੰ ਤਾਂ ਹੀ ਲਿਆਂਦਾ, ਮੈਂ ਕਿਹਾ ਤੂੰ ਮਾਰ ਦੇਂਗਾ, ਤੈਨੂੰ ਪਤਾ ਜ਼ਮੀਨ ਦਾ, ਮੈਂ ਤਾਂ ਘੱਟੇ ਕਰੀ ਆ ਖੇਤੀ, ਮੈਂ ਤੈਨੂੰ ਦੱਸਾਂ।
ਇਹ ਜਿਹੜਾ ਵੀ ਹਿੱਸਾ ਨਾ ਆਹ ਇੱਧਰ ਹੋਰ ਬੀਜ ਲਈ।
ਹਾਂ ਆ ਜਾ ਹੋਰ ਦਿਖਾਉਣਾ ਗਾ।
ਹਾਂ, ਇਹ ਸਰੋਂ ਸਰੋਂ ਵਾਲਾ ਬਹੁਤ ਵਧੀਆ ਇਹ।
ਠੀਕ ਰਹੂਗਾ।
ਹਾਂ, ਫਸਲ ਬਹੁਤ ਵਧੀਆ ਹੁੰਦੀ ਹੈ, ਦੇਖ ਲੈ।
ਅੱਛਾ ਮੇਰੀ ਗੱਲ ਸੁਣ, ਹਾਂ ਦੇਖ ਜਾਂਦੀ ਆ ਨਾ ਨਿਗਾਹ ਸਾਰੇ,
ਹਾਂ। ਹੂੰ ਹੂੰ ਸਹੀ ਗੱਲ ਆ। ਹਾਂ,
ਮੈਂ ਤਾਂ ਇਹਨੂੰ ਕਹਿ ਦੂੰ ਵੀ ਉੱਚੀ ਵਾਲੀ ਤਾਂ ਮੈਂ ਲੈਣੀ ਆ।
ਨਹੀਂ ਇਹ ਤਾਂ ਹੱਕ ਵੀ ਤੇਰਾ ਬਣਦਾ, ਕਿਉਂ ਤੂੰ ਬੜਾ
ਹਾਂ ਹਾਂ ਮੈਂ ਤਾਂ ਪਦੀੜੀਆਂ ਪਵਾ ਦੂੰ, ਮੇਰਾ ਵਿਆਹ ਤਾਂ ਹੀ ਨਹੀਂ ਕਰਿਆ ਇਹਨਾਂ ਨੇ ਕੰਜਰਾਂ ਨੇ।
ਇਹ ਸੋਚ ਰਹੇ ਤੇ ਇਹੀ ਗੱਲ ਵੀ ਇਹਦੀ ਕਮਾਈ ਖਾਵਾਂਗੇ ਅਸੀਂ।
ਹਾਂ ਹਾਂ ਤੈਨੂੰ ਪਤਾ ਆਪਾਂ ਨੀ ਪਿੱਛੇ ਹਟਦੇ ਚੱਲਿਆ ਹੁਣ।
ਉਹ ਬਾਈ ਹੁਣ ਤਾਂ ਮੈਂ ਤੇਰੇ ਨਾਲ ਆ, ਤੈਨੂੰ ਡਰਨ ਦੀ ਲੋੜ ਨਹੀਂ।
ਨਾਲੇ ਨਾਲੇ ਤੂੰ ਹੋਰ ਕਰ ਚੱਲਿਆ ਹੁਣ, ਹੁਣ ਕੋਈ ਮੂਹਰੇ ਵਿਆਹ ਵੂ ਵਾਸਤੇ ਵੀ ਲੱਭ ਰਿਸ਼ਤਾ।
ਹਾਂ, ਓਏ ਜ਼ਮੀਨ ਤਾਂ ਨਾ ਕਰਾ ਲਾ ਖਸਮਾ, ਹੋਰ ਤਾਂ ਹੀ ਕਿਸੇ ਨੂੰ ਦੱਸਾਂਗੇ ਵੀ ਮੁੰਡੇ ਕੋਲ ਇੰਨੀ ਜ਼ਮੀਨ ਆ।
ਪਹਿਲਾਂ ਜ਼ਮੀਨ ਕਰਾ ਲਈਏ, ਬਸ ਠੀਕ, ਬਸ ਬਸ ਬਸ। ਫਿਰ ਹੁਣ ਆਪਾਂ ਮੈਂ ਕਹਿੰਦਾ ਪੜਾਕੇ ਪਾ ਦੂੰਗਾ ਤਾਂ ਪੜਾਕੇ।
ਮੈਂ ਕਿਹਾ ਤੂੰ ਜੱਗ ਦੇ ਫੱਟੇ ਦੇਖੀ।
ਮੈਂ ਟਿੱਚ ਫੋਨ ਲੈ ਲਿਆ, ਜੱਜ ਸਿੱਧਾ ਫੋਨ ਕਰਦਾ ਮੈਨੂੰ।
ਉਹ ਵੈਰੀ ਗੁੱਡ ਵੈਰੀ ਗੁੱਡ। ਆਪਣੇ ਪਿੰਡ ਦਾ ਇਹੋ ਜਿਹਾ ਬੰਦੇ ਨਹੀਂ ਹੈਗਾ ਜਿਹਨੂੰ ਜੱਜ ਫੋਨ ਕਰਦਾ ਹੋਵੇ।
ਮੈਂ ਕਹਿੰਦਾ ਆ ਮੰਤਰੀ ਮੰਤਰੀ ਕਹਿੰਦਾ ਆ ਜਾ ਮਹਾਨਾ, ਆਈ ਨਹੀਂ ਆਉਂਦਾ, ਸੱਜੂ ਆਵਾਂ, ਆਈ ਵੀ ਨਹੀਂ ਲੋਕ ਸਲੂਟਾਂ ਕਰਦੇ ਸਲਾਮਾਂ ਕਰਦੇ ਨੇ।
ਹਾਂ ਹਾਂ, ਨਾ ਠੀਕ ਆ ਫਿਰ। ਆ ਛੱਜੂ ਪ੍ਰਧਾਨ ਹੈ, ਛੱਜੂ ਪ੍ਰਧਾਨ ਹੈ ਕਿ ਮੈਂ
ਮੈਂ ਕਹਿੰਦਾ ਪ੍ਰਧਾਨ ਪ੍ਰਧਾਨ ਕਰਾਤੀ, ਆ ਜਾ ਜੱਲਿਆ।
ਬਸ ਮੇਰੀ ਗੱਲ ਸੁਣ ਬਾਈ, ਇੱਕ ਗੱਲ ਹੋਰ ਓਏ, ਸਾਗ ਤੋੜਨ ਵਾਲੀ ਤਾਂ ਬਹੁਤ ਹੁੰਦੀ ਹੋਣੀ ਹੈ।
ਹਾਂ ਹਾਂ ਉਹ ਤੂੰ ਆ ਗੱਲਾਂ ਘੱਟ ਕਰਿਆ ਕਰ ਚੱਲਿਆ,
ਉਹ ਨਹੀਂ ਮੇਰਾ ਉਹ ਮੇਰਾ ਸੁਭਾਅ ਖੁੱਲਾ ਜਾ, ਮੈਂ ਤਾਂ ਕਹਿੰਦਾ ਇੱਧਰ ਵੀ ਸਰੋਂ ਬੀਜਦੇ ਹੋਰ ਕਿਉਂ ਪੁੰਨ ਹੁੰਦਾ ਇਹਦਾ ਸਾਗ ਸੂਗ ਵਾਲਿਆਂ ਦਾ ਬੋਲਾ।
ਹੋਰ ਇਹਨਾਂ ਦੇ ਪੱਥਾ ਪਾ ਦੀ। ਹਾਂ ਦਵਾ ਛਿੱਟਾ ਬਸ ਠੀਕ, ਇਹਨੂੰ ਕਹਿ ਦਾਂਗੇ ਫਿਰ ਤੇਰੀ ਬੱਬੀ ਨੂੰ ਹੈਂ,
ਹੋਰ ਇੱਥੇ ਪਾਣੀ ਲਾ ਕੇ ਛਿੱਟਾ ਦਬਾ ਦੇ ਦੇਖ। ਆਹੋ ਬੱਬੀ ਕਰ ਦੂਗਾ ਉਹਨੂੰ, ਮੈਂ ਤੜਕੇ ਮਾੜਾ ਜਿਹਾ ਕਾਇਮ ਕਰਦੀ।
ਆਹੋ ਚਿੱਟਾ ਖਵਾ ਦਾਂਗੇ, ਨਾਲੇ ਇਹ ਚ ਛਿੱਟਾ ਦਵਾ ਦਾਂਗੇ।
ਹਾਂ ਉਹ ਤਾਂ
ਆਓ।
ਐਂ ਤਾਂ ਸਕੀਮੀਆਂ ਤੂੰ।